ਪੰਥਕ ਸਿਆਸਤ ਦੀ ਗੱਲ ਕਰ ਲਈਏ ਤੇ ਚਾਹੇ ਕੋਈ ਵੀ ਪੰਥਕ ਮਾਮਲਾ, ਕਾਫੀ ਸਮੇਂ ਤੋਂ ਇਹ ਉਲਝੇ ਹੋਏ ਨਜ਼ਰ ਆਉਂਦੇ ਨੇ। ਅੱਜ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਨੇ ਮੀਟਿੰਗ ਕੀਤੀ। ਮਨਪ੍ਰੀਤ ਸਿੰਘ ਇਆਲੀ ਦੇ ਇੱਕ ਬਿਆਨ ਨੂੰ ਲੈ ਕੇ ਪਿਛਲੇ ਦਿਨੀ ਪਾਰਟੀ 'ਚ ਕਾਫੀ ਹਲਚਲ ਦੇਖਣ ਨੂੰ ਮਿਲੀ ਸੀ, ਪਰ ਅੱਜ ਗਿਆਨੀ ਹਰਪ੍ਰੀਤ ਸਿੰਘ ਤੇ ਮਨਪ੍ਰੀਤ ਸਿੰਘ ਇਆਲੀ ਇਕੱਠੇ ਨਜ਼ਰ ਆਏ। ਪੰਥਕ ਏਕਤਾ ਦੀਆਂ ਵੀ ਗੱਲਾਂ ਹੋਈਆਂ, ਉਹਨਾਂ ਦੇ ਅੰਦਰੂਨੀ ਕਲੇਸ਼ ਜੋ ਕੀ ਚੱਲ ਰਿਹਾ ਸੀ ਉਸ ਬਾਰੇ ਵੀ ਚਰਚਾ ਹੋਈ ਹੈ। ਕੀ ਕੁਝ ਹੋਇਆ ਇਸ ਬਾਰੇ ਗੱਲਬਾਤ ਕਰਾਂਗੇ। ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਤੇ ਗਿਆਨੀ ਹਰਪ੍ਰੀਤ ਸਿੰਘ ਹੱਥ ਮਿਲਾਉਣਗੇ, ਦੋਵੇਂ ਪਾਰਟੀਆਂ ਮਰਜ ਹੋ ਜਾਣਗੀਆਂ। ਕੀ ਬਾਦਲ ਪ੍ਰਧਾਨਗੀ ਛੱਡ ਸਕਦੇ ਨੇ? ਇਸ ਬਾਰੇ ਚਰਚਾ ਕਰਾਂਗੇ। ਬਾਬਾ ਹਰਨਾਮ ਸਿੰਘ ਧੁੰਮਾ ਦਮਦਮੀ ਟਕਸਾਲ ਦੇ ਮੁਖੀ, ਉਹਨਾਂ ਦੇ ਖਿਲਾਫ ਬੀਤੇ ਦਿਨੀ ਜਥੇਦਾਰ ਦੇ ਕੋਲ ਇੱਕ ਸ਼ਿਕਾਇਤ ਪਹੁੰਚਦੀ ਹੈ। ਬਾਬਾ ਹਰਨਾਮ ਸਿੰਘ ਧੁੰਮਾ ਨੇ ਅਜੇ ਤੱਕ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਮਾਨਤਾ ਨਹੀਂ ਦਿੱਤੀ, ਪਰ ਕੀ ਲੱਗਦਾ ਹੈ ਕਿ ਜਥੇਦਾਰ ਉਹਨਾਂ ਦੇ ਖਿਲਾਫ ਕਾਰਵਾਈ ਕਰਨਗੇ ਤੇ ਅੱਗਿਓਂ ਬਾਬਾ ਹਰਨਾਮ ਸਿੰਘ ਧੁੰਮਾ ਵੀ ਉਸ ਕਾਰਵਾਈ ਨੂੰ ਮਨਜ਼ੂਰ ਕਰਨਗੇ, ਉਹ ਉੱਥੇ ਅਕਾਲ ਤਖਤ ਤੇ ਆਉਣਗੇ? ਕੀ ਕੁਝ ਹੋਵੇਗਾ? ਇਹ ਕਾਫੀ ਦਿਲਚਸਪ ਰਹਿਣ ਵਾਲਾ ਹੈ ਦੇਖਣ ਨੂੰ। ਕੀ ਟਕਰਾਅ ਦੇਖਣ ਨੂੰ ਮਿਲ ਸਕਦਾ ਇੱਕ ਵਾਰੀ ਫਿਰ ਤੋਂ ਅਕਾਲ ਤਖਤ ਸਾਹਿਬ ਦੇ ਉੱਤੇ? ਇਸ ਬਾਰੇ ਚਰਚਾ ਕਰਾਂਗੇ। ਮੁੱਖ ਮੰਤਰੀ ਭਗਵੰਤ ਮਾਨ ਜਦੋਂ ਪਿਛਲੇ ਦਿਨੀ ਜਾਪਾਨ ਤੇ ਦੱਖਣੀ ਕੋਰੀਆ ਦੇ ਦੌਰੇ ਤੇ ਸਨ ਤੇ ਉਸ ਵੇਲੇ ਪੰਜਾਬ ਸਰਕਾਰ ਦੇ ਹੈਲੀਕਾਪਟਰ ਦੇ ਝੂਟੇ ਕੌਣ ਲੈ ਰਿਹਾ ਸੀ? ਇਹ ਸਵਾਲ ਕਾਫੀ ਉੱਠਿਆ, ਕਾਫੀ ਲੋਕਾਂ ਨੇ ਇਹ ਸਵਾਲ ਕੀਤਾ ਤੇ ਜਿਨ੍ਹਾਂ ਨੇ ਇਹ ਸਵਾਲ ਕੀਤਾ ਤੇ ਜਿਨ੍ਹਾਂ ਨੇ ਇਸ ਦੇ ਖਿਲਾਫ ਬੋਲਿਆ ਉਹਨਾਂ ਦੇ ਉੱਤੇ ਹੁਣ ਪਰਚਾ ਦਰਜ ਹੋ ਗਿਆ। ਕੀ ਇਹ ਸਾਰਾ ਮਾਮਲਾ, ਇਸ ਬਾਰੇ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ OneIndia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ।
ਭੱਟੀ ਸਾਹਿਬ, ਸ਼ੁਰੂਆਤ ਮੈਂ ਕਰੂੰਗੀ 328 ਸਰੂਪ ਦੇ ਮਾਮਲੇ ਤੋਂ। ਅੱਜ ਉਸ ਦੇ ਵਿੱਚ ਗ੍ਰਿਫਤਾਰੀ ਹੋਈ ਹੈ, ਐਕਸ਼ਨ ਹੋਇਆ, ਕਹਿੰਦੇ ਸੁਖਬੀਰ ਸਿੰਘ ਬਾਦਲ ਦਾ ਖਾਸਮ ਖਾਸ ਪੁਲਿਸ ਨੇ ਚੁੱਕ ਲਿਆ।
328 ਸਰੂਪਾਂ ਦੇ ਮਾਮਲੇ ਵਿੱਚ 7/12/2025 ਨੂੰ FIR number 168 Amritsar ਦੇ ਥਾਣਾ 3 ਡਿਵੀਜ਼ਨ ਦੇ ਵਿੱਚ ਧਾਰਾ 295, 295 ਏ, 409, 465, 120 ਬੀ ਦੇ ਤਹਿਤ ਦਰਜ ਕੀਤੀ ਗਈ ਸੀਗੀ। ਇਹਦੇ ਵਿੱਚ 16 ਵਿਅਕਤੀ ਸ਼ਾਮਲ ਕੀਤੇ ਗਏ ਸੀ, ਜਿਹਦੇ ਵਿੱਚ ਰੂਪ ਸਿੰਘ ਜਿਹੜੇ ਤਤਕਾਲੀ ਮੁੱਖ ਸਕੱਤਰ ਸਨ, ਗੁਰਬਚਨ ਸਿੰਘ, ਸਤਿੰਦਰ ਸਿੰਘ, ਨਿਸ਼ਾਨ ਸਿੰਘ, ਪਰਮਜੀਤ ਸਿੰਘ, ਗੁਰਮੁਖ ਸਿੰਘ, ਜੁਝਾਰ ਸਿੰਘ, ਬਾਜ ਸਿੰਘ, ਦਲਬੀਰ ਸਿੰਘ, ਕਮਲਜੀਤ ਸਿੰਘ, ਕੁਲਵੰਤ ਸਿੰਘ, ਜਸਪ੍ਰੀਤ ਸਿੰਘ, ਗੁਰਬਚਨ ਸਿੰਘ, ਸਤਿੰਦਰ ਸਿੰਘ, ਅਮਰਜੀਤ ਸਿੰਘ ਤੇ ਹਰਚਰਨ ਸਿੰਘ।
ਇਹ ਸਾਰੇ ਜਿਹੜੇ ਸੀ ਇਹ ਇਹਦੇ ਵਿੱਚ ਸ਼ਾਮਲ ਕੀਤੇ ਗਏ ਸੀਗੇ ਵਿਅਕਤੀ, ਤੇ ਇਹਨਾਂ ਦੇ ਵਿੱਚੋਂ 3 ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ, ਜਿਨ੍ਹਾਂ ਦੇ ਵਿੱਚ ਇੱਕ ਹਰਚਰਨ ਸਿੰਘ ਆ, ਇੱਕ ਨਿਸ਼ਾਨ ਸਿੰਘ ਆ ਤੇ ਇੱਕ ਅਮਰਜੀਤ ਸਿੰਘ।
ਜੀ।
13 ਦੇ ਵਿੱਚੋਂ ਇੱਕ ਵਿਅਕਤੀ ਜਿਹੜੇ ਵਿਦੇਸ਼ 'ਚ ਬੈਠੇ ਰੂਪ ਸਿੰਘ ਹੋਰੀ, ਬਾਕੀ 12 ਵਿਅਕਤੀ ਇੱਥੇ ਨੇ। ਇਹਨਾਂ 12 ਵਿਅਕਤੀਆਂ ਦੇ ਖਿਲਾਫ ਜਿਹੜੀ ਸੀ ਕਾਰਵਾਈ ਜਦੋਂ ਸਿੱਟ ਨੇ ਸ਼ੁਰੂ ਕੀਤੀ ਤੇ ਉਹਦੇ ਵਿੱਚ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੀ ਨਿਗਰਾਨੀ ਹੇਠ ਇੱਕ 6 ਮੈਂਬਰੀ ਕਮੇਟੀ ਬਣਾਈ, ਜਿਹਦੀ ਅਗਵਾਈ SSP Jagatpreet Singh ਕਰ ਰਹੇ। ਹੁਣ ਇਹ ਕਮੇਟੀ ਨੇ ਪਹਿਲੀ ਗ੍ਰਿਫਤਾਰੀ ਕੀਤੀ ਹੈ ਤੇ ਬਾਕੀਆਂ ਦੇ ਵਿੱਚ ਹੜਕੰਪ ਮੱਚ ਗਿਆ, ਕਿਉਂਕਿ ਬਾਕੀ ਜਿਹੜੇ ਨੇ ਉਹ ਗੱਲ ਕਹਿੰਦੇ ਵੀ ਅਸੀਂ ਨਿਰਦੋਸ਼ ਆ, ਸਾਨੂੰ ਆਪਣੇ ਨਿਰਦੋਸ਼ਪੁਣੇ ਹੋਣ ਦਾ ਸਬੂਤ ਦੇਣ ਵਾਸਤੇ ਸਮਾਂ ਦਿੱਤਾ ਜਾਵੇ, ਸਾਡੀਆਂ ਗ੍ਰਿਫਤਾਰੀਆਂ ਕਰੋਗੇ ਤੇ ਇਹਦੇ ਵਿੱਚੋਂ ਕੁਝ ਨਿਕਲਣ ਵਾਲਾ ਨਹੀਂ, ਸਾਨੂੰ ਮੌਕਾ ਦਿਓ, ਸਾਡੇ ਬਿਆਨ ਕਲਮਬੰਦ ਕਰੋ।
ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੀ ਵੀ ਅਸੀਂ ਇਸ ਸਿੱਟ ਨੂੰ ਕਿਸੇ ਪ੍ਰਕਾਰ ਦਾ ਸਹਿਯੋਗ ਨਹੀਂ ਦੇਵਾਂਗੇ। ਇੱਥੋਂ ਤੱਕ ਕਿ ਜਿਹੜੇ 16 ਵਿਅਕਤੀ ਨੇ, ਜਿਹੜੇ 13 ਵਿਅਕਤੀ ਬਾਕੀ ਨੇ, ਉਹਨਾਂ ਨੂੰ ਵੀ ਪਹੁੰਚ ਕੀਤੀ ਜਾ ਰਹੀ ਹੈ ਵੀ ਤੁਸੀਂ ਵੀ ਸਿੱਟ ਨੂੰ ਸਹਿਯੋਗ ਨਾ ਕਰੋ।
ਜੀ।
ਉਹ ਕਹਿੰਦੇ ਕਿਉਂ ਨਾ ਕਰੀਏ, ਸਾਨੂੰ ਤੁਸੀਂ ਨਿਰਦੋਸ਼ਾਂ ਨੂੰ ਫਸਾਇਆ ਵਾ ਤੇ ਆਪਣੇ ਜਿਹੜੇ ਖਾਸਮ ਖਾਸ ਬੰਦੇ ਤੇ ਤੁਸੀਂ ਬਾਹਰ ਰੱਖੇ, ਇਸ ਕਰਕੇ ਅਸੀਂ ਤੇ ਸਹਿਯੋਗ ਕਰਾਂਗੇ ਉਹਨਾਂ ਨੂੰ, ਭਾਵੇਂ ਸਾਨੂੰ ਜੇਲ੍ਹ ਭੇਜ ਦੇਣ, ਜਿੱਥੇ ਮਰਜ਼ੀ ਭੇਜ ਦੇਣ, ਘੱਟੋ ਘੱਟ ਸਾਨੂੰ ਆਪਣੀ ਬੇਗੁਨਾਹੀ ਸਾਬਤ ਕਰਨ ਦਾ ਜਿਹੜਾ ਵਾ ਸਮਾਂ ਤਾਂ ਮਿਲ ਗਿਆ। ਤੁਸੀਂ ਸਮਾਂ ਦਿੰਦੇ ਨਹੀਂ ਸੀ ਇਹਨੂੰ, ਚੁੱਪ ਕਰਕੇ। ਤੁਹਾਨੂੰ ਪਤਾ ਹੋਏਗਾ ਅਗਸਤ 2020 ਦੇ ਵਿੱਚ ਜਿਹੜਾ ਸਤਿੰਦਰ ਸਿੰਘ ਕੋਹਲੀ ਆ, ਇਹਦੇ ਸਮੇਤ ਜਿਹੜੇ ਸੀ 5 ਵਿਅਕਤੀ ਡਿਸਮਿਸ ਕੀਤੇ ਗਏ ਸੀ ਤੇ 6 ਵਿਅਕਤੀਆਂ ਨੂੰ ਮੁਅੱਤਲ ਕੀਤਾ ਗਿਆ ਸੀ। ਇਹਦੇ ਵਿੱਚ ਸਤਿੰਦਰ ਸਿੰਘ ਕੋਹਲੀ ਜਿਹੜਾ ਵਾ, ਇਹ ਕਰੀਬ 1 ਕਰੋੜ ਰੁਪਈਆ ਸਾਲਾਨਾ SGPC ਕੋਲ ਲੈਂਦਾ ਸੀ ਸਿਰਫ ਐਜ ਏ ਸੀਏ ਹੋਣ ਦਾ। ਤੇ ਸਤਿੰਦਰ ਸਿੰਘ ਕੋਹਲੀ ਇਕੱਲਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਸੀਏ ਨਹੀਂ ਸੀਗਾ, ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਤੇ ਸਰਦਾਰ ਸੁਖਬੀਰ ਸਿੰਘ ਦੇ ਜਿਹੜੇ ਆਪਣੇ ਕਾਰੋਬਾਰ ਉਹਨਾਂ ਦਾ ਸੀਏ ਵੀ ਸੀਗਾ।
ਜੀ।
ਕਿੰਨੇ ਪੈਸੇ ਲੈਂਦਾ ਨਹੀਂ ਲੈਂਦਾ ਸਾਨੂੰ ਕੋਈ ਜਾਣਕਾਰੀ ਨਹੀਂ। ਇੱਕ ਵਾਰੀ ਮੇਰੀ ਗੱਲ ਹੋਈ ਸੀ ਕੋਹਲੀ ਨਾਲ, ਕੋਹਲੀ ਕਹਿੰਦਾ ਜੀ ਤੁਸੀਂ 8 ਲੱਖ ਰੁਪਈਆ, 8.5 ਲੱਖ ਰੁਪਈਆ ਤੇ ਮੈਨੂੰ ਕਹਿੰਦੇ ਨਹੀਂ ਮਹੀਨੇ ਲੈਂਦਾ, ਮੇਰੇ ਖਰਚੇ ਕਿੰਨੇ, ਮੈਂ ਅਗਾਂਹ ਕਿੰਨੇ ਬੰਦੇ ਰੱਖੇ, ਇਕੱਲਾ ਬੰਦਾ ਤੇ ਕੰਮ ਕਰ ਨਹੀਂ ਸਕਦਾ।
ਬਿਲਕੁਲ।
ਜੇ ਬਾਕੀ ਬੰਦੇ ਰੱਖੇ ਤੇ ਮੈਂ ਉਹਨਾਂ ਨੂੰ ਤਨਖਾਹ ਦਿੰਦਾ ਵਾਂ, ਉਹ ਆਪਣੀ ਜੇਬ ਚੋਂ ਦਿੰਦਾ ਵਾ, ਉਹਦੇ SGPC ਦਾ ਕੋਈ ਰੋਲ ਨਹੀਂ। SGPC ਨੇ ਇਹਨੂੰ ਆਪਣਾ ਦਫ਼ਤਰ ਦਿੱਤਾ ਸੀਗਾ, ਨਾਲ ਉੱਥੇ ਸਟਾਫ ਦਿੱਤਾ ਸੀਗਾ, ਨਾਲ ਉੱਥੇ ਕੰਪਿਊਟਰ ਦਿੱਤੇ ਸੀ, ਬਿਜਲੀ ਫ੍ਰੀ ਦਿੱਤੀ ਸੀ, ਟੈਲੀਫੋਨ ਸਹੂਲਤ ਫ੍ਰੀ ਦਿੱਤੀ ਸੀ।
ਇਸ ਕਰਕੇ ਸਤਿੰਦਰ ਸਿੰਘ ਕੋਹਲੀ ਜਿਹੜਾ ਸੀ, ਇਹਦੇ ਵਿੱਚ ਮੇਨ ਸੀਗਾ। ਇੱਥੇ ਤੁਸੀਂ ਵੇਖੋ, ਜੇ ਉੱਥੇ ਮਿਰਚਾਂ ਤੇ ਗੰਢਿਆਂ ਦੀ ਤੁਸੀਂ ਜਿਹੜੀ ਆ ਉਹ ਜਾ ਕੇ ਛਾਣਬੀਣ ਕਰ ਸਕਦੇ ਹੋ, ਸਟੋਰ ਵੇਖ ਸਕਦੇ ਹੋ, ਤੇ ਤੁਹਾਨੂੰ ਸਰੂਪ ਨਾ ਦੱਸੇ ਵੀ ਉੱਥੇ ਘਟੇ ਨੇ।
ਬਿਲਕੁਲ।
ਉਹਨਾਂ ਦਾ ਦੋਸ਼ ਹੈ ਨਾ, ਉਹਨਾਂ ਆਪਣੀ ਜ਼ਿੰਮੇਵਾਰੀ ਸਹੀ ਨਹੀਂ ਨਿਭਾਈ।
ਜੀ।
ਜਿਹੜੀ ਡਾਕਟਰ ਈਸ਼ਰ ਸਿੰਘ ਦੀ ਕਮੇਟੀ ਬਣਾਈ ਗਈ ਸੀ, ਜਿਹੜੀ ਜਾਂਚ ਕਮੇਟੀ ਬਣਾਈ ਗਈ ਸੀ, ਉਹਨੇ ਕਿਹਾ ਸੀ ਵੀ ਇਹਦੇ ਕੋਲੋਂ 7.5 ਲੱਖ ਰੁਪਈਆ ਵਸੂਲਿਆ ਜਾਵੇ, 10, 10.5 ਕਰੋੜ ਰੁਪਈਆ, 10 ਕਰੋੜ ਰੁਪਈਆ ਨੇ ਲਿਆ। ਉਹਦੇ ਵਿੱਚੋਂ 75% ਜਿਹੜਾ ਇਹਨੇ ਕੰਮ ਨਹੀਂ ਕੀਤਾ, 25% ਕੀਤਾ, ਉਹ ਛੱਡ ਕੇ ਤੇ ਬਾਕੀ 7.5 ਕਰੋੜ ਵਸੂਲਿਆ ਜਾਵੇ। ਅੱਜ ਤੱਕ ਨਹੀਂ ਵਸੂਲਿਆ ਕਿਸੇ ਨੇ, ਕਿਸੇ ਨੇ ਪੁੱਛਿਆ। ਮੈਨੂੰ ਯਾਦ ਆ, ਮੱਕੜ ਸਾਹਿਬ ਉਦੋਂ ਇੱਕ ਪ੍ਰਧਾਨ ਸੀਗੇ ਤੇ ਇਹਨਾਂ ਉਦੋਂ ਵੀ ਕੋਹਲੀ ਨੂੰ ਇੱਕ ਵਾਰੀ ਮਤਾ ਕਰਕੇ ਤੇ ਉੱਥੇ ਸੇਵਾਵਾਂ ਖਤਮ ਕੀਤੀਆਂ ਸੀ, ਲੇਕਿਨ ਉੱਪਰ ਜਦੋਂ ਫੋਨ ਆ ਗਿਆ ਸੀ, ਉਹ ਮਤਾ ਹੀ ਗਾਇਬ ਕਰ ਦਿੱਤਾ ਗਿਆ ਸੀਗਾ। ਕਹਿ ਦਿੱਤਾ ਸੀ ਮਤਾ ਹੀ ਨਹੀਂ ਹੋਇਆ ਜੀ। ਮਤਲਬ ਇੰਨੀ ਇੰਟਰਫੀਅਰੈਂਸ ਸਰਕਾਰ ਦੀ ਸੀਗੀ।
ਜੀ।
ਅੱਜ ਜਿਹੜੇ ਧਾਮੀ ਸਾਹਿਬ ਕਹਿ ਰਹੇ ਨੇ ਵੀ ਸਰਕਾਰ ਦੀ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕੀਤੀ, ਸਭ ਤੋਂ ਵੱਧ ਦਖਲਅੰਦਾਜ਼ੀ ਤੇ ਅਕਾਲੀ ਸਰਕਾਰ ਦੀ ਸੀਗੀ।
ਜੀ।
ਅਕਾਲੀ ਸਰਕਾਰ ਵਾਲੇ ਮੰਤਰੀਆਂ, ਸੰਤਰੀਆਂ, ਐਮਐਲਏ ਦੇ ਕਹਿਣ ਦੇ ਉੱਤੇ ਸੇਵਾਦਾਰ ਤੱਕ ਦੀਆਂ ਬਦਲੀਆਂ ਹੁੰਦੀਆਂ ਸੀਗੀਆਂ। ਉਹ ਦਖਲਅੰਦਾਜ਼ੀ ਦਿਸੀ ਨਹੀਂ ਇਹਨਾਂ ਨੂੰ। ਅੱਜ ਇਹਨਾਂ ਨੂੰ ਦਿਸ ਗਿਆ ਵੀ ਸਾਡੇ ਧਾਰਮਿਕ ਮਾਮਲਿਆਂ 'ਚ ਇਹ ਦਖਲਅੰਦਾਜ਼ੀ ਨਹੀਂ ਕਰੇ, ਨਾ ਕਰੇ, ਕਿਉਂ ਕਰ ਰਹੀ ਸਾਡੀ ਸਰਕਾਰ ਕਰ ਰਹੀ ਆ। ਤੇ ਕੁਲਤਾਰ ਸਿੰਘ ਸੰਧਵਾਂ ਨੇ ਅੱਜ ਇੰਨੀ ਗੱਲ ਕਹੀ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਹੈ ਸਭ, ਗੁਰੂ ਗ੍ਰੰਥ ਸਾਹਿਬ ਸਭ ਤੋਂ ਉੱਪਰ ਨੇ, ਉਦੋਂ ਉੱਪਰ ਕੋਈ ਵਸਤੂ ਨਹੀਂ, ਕੋਈ ਵਿਅਕਤੀ ਨਹੀਂ, ਕੋਈ ਚੀਜ਼ ਨਹੀਂ ਹੈ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਤੇ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾਂਦੀ, ਭਾਵੇਂ ਕਿਸੇ ਵੀ ਪ੍ਰਕਾਰ ਦੀ ਕੁਰਬਾਨੀ ਕਰਨੀ ਪਊ। ਸਰਕਾਰ ਨੇ ਜੋ ਕੀਤਾ ਉਹ ਠੀਕ ਕੀਤਾ, ਜੋ ਕੋਰਟ ਨੇ ਕੀਤਾ ਠੀਕ ਕੀਤਾ, ਤੇ ਸਿੱਟ ਆਪਣੇ ਆਪ ਤੇ ਕੰਮ ਕਰ ਰਹੀ ਹੈ। ਜੇ ਉਹਨਾਂ ਸਤਿੰਦਰ ਸਿੰਘ ਕੋਹਲੀ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਨੇ ਆਪਣੇ ਸਬੂਤਾਂ ਦੇ ਆਧਾਰ ਤੇ ਕੀਤਾ ਹੋਊਗਾ। ਇਸ ਕਰਕੇ ਸਤਿੰਦਰ ਸਿੰਘ ਕੋਹਲੀ ਜਿਹੜਾ ਸੀਏ ਸੀਗਾ ਉਸ ਟਾਈਮ ਦੇ ਉੱਤੇ, ਉਹਦੀ ਪਹਿਲੀ ਗ੍ਰਿਫਤਾਰੀ ਹੋਈ ਆ ਤੇ ਬਾਕੀਆਂ ਦੇ ਵਿੱਚ ਇਹ ਹੜਕੰਪ ਮਚ ਗਿਆ ਵੀ ਭਾਈ ਹੁਣ ਸਾਡੀ ਵਾਰੀ ਵੀ ਆ ਜਾਣੀ।
ਜੀ।
ਇਸ ਕਰਕੇ ਬਾਕੀ ਤੇ ਕਹਿੰਦੇ ਵੀ ਸਾਨੂੰ ਸਮਾਂ ਦਿੱਤਾ ਜਾਵੇ, ਜਿੰਨਾ ਚਿਰ ਇਨਕੁਆਇਰੀ ਚੱਲਦੀ ਸਾਡੀ ਗ੍ਰਿਫਤਾਰੀ ਨਾ ਕੀਤੀ ਜਾਵੇ, ਸਾਨੂੰ ਪੁੱਛੋ, ਅਸੀਂ ਦੱਸਾਂਗੇ ਜੋ ਪੁੱਛੋਗੇ। ਉਹਨਾਂ ਨੇ ਇਹ ਵੀ ਕਿਹਾ, ਮੇਰੀ ਗੱਲ ਹੁੰਦੀ ਰਹਿੰਦੀ ਉਹਨਾਂ ਨਾਲ, ਕਹਿੰਦੇ ਵੀ ਜਿਹੜਾ ਰਿਕਾਰਡ sgpc ਕੋਲ ਵੀ ਨਹੀਂ ਨਾ ਹੈਗਾ, ਅਸੀਂ ਉਹ ਵੀ ਰਿਕਾਰਡ ਪ੍ਰੋਡਿਊਸ ਕਰਾਂਗੇ ਇਹਨਾਂ ਨੂੰ। ਅਸੀਂ ਸ਼੍ਰੋਮਣੀ ਕਮੇਟੀ ਬੇਸ਼ੱਕ ਰਿਕਾਰਡ ਨਾ ਦੇਵੇ, ਅਸੀਂ ਰਿਕਾਰਡ ਦੇਵਾਂਗੇ ਇਹਨਾਂ ਨੂੰ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਿਹੜੇ ਜੋ ਬਹਿੰਦੇ ਝੂਠ ਬੋਲਣ, ਫਿਰ ਝੂਠ ਤੇ ਝੂਠ ਹੀ ਬੋਲੀ ਜਾਂਦੇ ਆ, ਪੱਲੇ ਕੁਛ ਹੈ ਨਹੀਂ, ਆਪ ਕੁਛ ਕੀਤਾ ਨਹੀਂ। ਜਦੋਂ ਕਿਹਾ ਸੀਗਾ ਕਮੇਟੀ ਦੇ ਜਥੇਦਾਰ ਅਕਾਲ ਤਖਤ ਨੇ ਤਤਕਾਲੀ ਨੇ, ਤੁਸੀਂ ਤੇ ਜਾਂਚ ਕਰੋ, ਤੁਸੀਂ ਕਿਉਂ ਨਹੀਂ ਕੀਤੀ?
ਜੀ।
ਕਿਉਂ ਨਹੀਂ ਕ੍ਰਿਮੀਨਲ ਕਰਾਇਆ? ਅੱਜ ਵੀ ਮਤਾ ਨੰਬਰ 466 ਜਿੰਦਾ ਪਿਆ ਵਾ।
ਇਹ ਜੋ ਮਰਜ਼ੀ ਪੜ੍ਹ ਕੇ ਸੁਣਾਈ ਜਾਣ ਜੀ, ਇੱਥੇ ਪੇਜ ਤੇ ਆਹ ਲਿਖਿਆ ਜੀ, ਇਸ ਪੇਜ ਤੇ ਆਹ ਲਿਖਿਆ ਜੀ, ਇਹ ਪੇਜ ਤੇ ਆਹ ਲਿਖਿਆ ਵਾ। ਮੈਨੂੰ ਭਰੋਸੇਯੋਗ ਵਸੀਲਿਆਂ ਤੋਂ ਇਹ ਵੀ ਜਾਣਕਾਰੀ ਮਿਲੀ ਹੈ ਵੀ ਜਿਹੜੀ ਰਿਪੋਰਟ ਡਾਕਟਰ ਈਸ਼ਰ ਸਿੰਘ ਨੇ ਦਿੱਤੀ ਸੀ, ਉਹਨੇ ਆਪਣੀ ਹਰ ਹਰ ਪੇਜ ਤੇ ਸਾਈਨ ਕੀਤੇ ਸੀਗੇ। ਇਹਨਾਂ ਨੇ ਉਹਦੇ ਵਿੱਚੋਂ ਪੇਜ ਕੱਢ ਕੇ ਨਵੇਂ ਪੇਜ ਲਾ ਕੇ ਤੇ ਆਖਰੀ ਪੇਜ ਤੇ ਸਾਈਨ ਰਹਿਣ ਤੇ ਬਾਕੀ ਸਾਈਨ ਖਤਮ ਕਰਤੇ। ਮੈਨੂੰ ਨਹੀਂ ਪਤਾ ਗੱਲ ਸੱਚੀ ਕਿ ਝੂਠੀ ਹੈ, ਲੇਕਿਨ ਰਿਪੋਰਟਾਂ ਨੇ ਸੂਤਰ ਇਹ ਗੱਲਾਂ ਦਾ ਦਾਅਵਾ ਕਰ ਰਹੇ ਨੇ ਵੀ ਇਹ ਕੁਝ ਉੱਤੇ ਹੋ ਰਿਹਾ ਵਾ। ਆਪਣੀ ਮਰਜ਼ੀ ਨਾਲ ਤੁਸੀਂ ਰਿਪੋਰਟ ਬਦਲੀ ਜਾਓ ਤੇ ਫਿਰ ਤੁਹਾਨੂੰ ਪਤਾ ਗੁਰੂ ਗ੍ਰੰਥ ਸਾਹਿਬ ਤੇ ਵਾਕਿਆ ਹੀ ਉਹਨੂੰ ਅਸੀਂ ਕਹਿੰਦੇ ਵੀ ਇਹ ਇਲਾਹੀ ਬਾਣੀ ਹੈ, ਇਹਦੇ ਵਿੱਚ ਦਰਜ ਆ, ਅੱਲਾਹ ਦਾ ਨਾਮ ਜਪਦੇ ਆ, ਅਕਾਲ ਪੁਰਖ ਦਾ ਨਾਮ ਦਰਜੇ ਦੇ ਵਿੱਚ, ਰਾਮ ਦਾ ਨਾਮ ਦਰਜੇ ਦੇ ਵਿੱਚ, ਉਹਨਾਂ ਦੀ ਸ਼ਕਤੀ ਵੀ ਕੋਈ ਨਾ ਕੋਈ ਹੈਗੀ ਹੈ ਨਾ, ਫਿਰ ਭੁਗਤੋ ਹੁਣ ਤੁਸੀਂ ਜੇ ਗਲਤੀਆਂ ਕੀਤੀਆਂ ਤੇ ਜੀ। ਇਸ ਕਰਕੇ ਕੋਹਲੀ ਜਿਹਨੇ ਕਰੋੜਾਂ ਰੁਪਏ ਜਿਹੜੇ ਸੀ ਸ਼੍ਰੋਮਣੀ ਕਮੇਟੀ ਕੋਲੋਂ ਲਏ ਤੇ ਕੰਮ ਕੋਈ ਧੇਲੇ ਦਾ ਨਹੀਂ ਕੀਤਾ, ਇਸ ਕਰਕੇ ਉਹਦੇ ਕੋਲੋਂ ਰਿਕਵਰੀ ਵੀ ਨਹੀਂ ਕੀਤੀ ਗਈ।
ਜੀ
ਤੇ ਹੁਣ ਪਹਿਲੀ ਗ੍ਰਿਫਤਾਰੀ ਅੱਜ ਹੋਈ ਉਹਦੀ। ਅਜੇ ਸਾਡੇ ਕੋਲ ਇਹ ਇਨਫੋਰਮੇਸ਼ਨ ਨਹੀਂ ਗ੍ਰਿਫਤਾਰੀ ਕਿੱਥੋਂ ਕੀਤੀ ਗਈ ਹੈ, ਉਹ ਜਦੋਂ ਆਊਗੀ ਪਤਾ ਲੱਗੂ। ਹੁਣ ਕੱਲ੍ਹ ਨੂੰ ਉਹਨੂੰ ਅਦਾਲਤ 'ਚ ਪੇਸ਼ ਕਰਨਗੇ, ਪੇਸ਼ ਕਰਨ ਦੇ ਬਾਅਦ ਉਹਨੂੰ ਰਿਮਾਂਡ ਮਿਲੂਗਾ, ਫਿਰ ਉਹਦੀ ਪੁੱਛ ਪੜਤਾਲ ਹੋਊਗੀ। ਉਹਦੇ ਬਿਹਾਫ ਦੇ ਉੱਤੇ ਬਾਕੀਆਂ ਦੀ ਵੀ ਕਈਆਂ ਦੀ ਗ੍ਰਿਫਤਾਰੀ ਹੋਣੀ ਆ। ਇਹ 'ਚ ਇਹਨਾਂ ਦੇ ਮੈਂਬਰ ਵੀ ਫਸਣੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਫਸਣੇ ਇਹਦੇ ਵਿੱਚ।
ਜੀ।
ਇਸ ਕਰਕੇ ਇਹ ਸਤਿੰਦਰ ਕੋਹਲੀ ਜਿਹੜੀ ਗ੍ਰਿਫਤਾਰੀ ਆ, ਉਹਨੇ ਕਈ ਪ੍ਰਕਾਰ ਦੇ ਰਾਜ ਖੋਲ੍ਹਣੇ ਆ। ਇਹਨਾਂ ਦੇ ਵਿੱਚ ਤਿੰਨ ਬੰਦੇ ਨੇ, ਰੂਪ ਸਿੰਘ, ਮਨਜੀਤ ਸਿੰਘ ਤੇ ਹਰਚਰਨ ਸਿੰਘ। ਇਹ ਤਿੰਨ ਬੰਦਿਆਂ ਦਾ ਸਿੱਧੇ ਤੌਰ ਤੇ ਰੋਲ ਕੋਈ ਨਹੀਂ ਇੱਥੇ। ਤਿੰਨ ਬੰਦੇ ਦੇ ਉੱਤੇ ਸਿੱਧੇ ਤੌਰ ਤੇ ਰੋਲ ਨਹੀਂ ਹੈਗਾ, ਸਿਰਫ ਇਹਨਾਂ ਦੀ ਅਣਗਹਿਲੀ ਆ ਜਿਹੜੀ ਇਹਨਾਂ ਨੇ ਸਮੇਂ ਸਿਰ ਕਾਰਵਾਈ ਨਹੀਂ ਕੀਤੀ, ਬਾਕੀ ਹੋਰ ਕੋਈ ਰੋਲ ਨਹੀਂ ਹੈਗਾ। ਲੇਕਿਨ ਉਹਨਾਂ ਤਿੰਨਾਂ ਦਾ ਨਾਮ ਹੀ ਅਗਲਿਆਂ ਨੇ ਠੋਕ ਵਜਾ ਕੇ ਪਾਇਆ ਇਹਦੇ ਵਿੱਚ ਜੀ।
ਜੀ, ਦੇਖਦੇ ਹਾਂ ਹੁਣ ਕੀ ਕੀ ਰਾਜ਼ ਖੁੱਲ੍ਹਦੇ ਨੇ। ਟੈਨਸ਼ਨ ਤੇ SGPC ਵਾਲਿਆਂ ਨੂੰ ਪਈ ਹੋਣੀ ਆ ਕਿ ਹੁਣ ਸਾਡੀਆਂ ਵੀ ਗੱਲਾਂ ਬਾਹਰ ਆਉਣਗੀਆਂ, ਅਸੀਂ ਵੀ ਵਿੱਚ ਫਸਾਂਗੇ, ਤਾਂ ਹੀ ਤਾਂ ਜਾਂਚ ਨਹੀਂ ਹੋਣ ਦਿੰਦੇ ਸੀ। ਦੇਖੋ ਆਉਂਦੇ ਸਮੇਂ ਨੂੰ ਕੀ ਕੁਝ ਸਾਹਮਣੇ ਆਉਂਦਾ ਹੈ। ਪਰ ਸਾਹਿਬ, ਅੱਜ ਚੰਡੀਗੜ੍ਹ ਦੇ ਵਿੱਚ
ਮੈਂ ਇਹ ਵੀ ਦੱਸ ਦਿਆਂ ਵੀ ਇਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸੁਖਬੀਰ ਸਿੰਘ ਬਾਦਲ ਦਾ, ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਆਗੂ ਦਾ ਸਾਡੇ ਕੋਲ ਹਾਲ ਦੀ ਘੜੀ ਕੋਈ ਪ੍ਰਤੀਕਰਮ ਨਹੀਂ ਆਇਆ। ਕਿਉਂ? ਕੋਹਲੀ ਦੇ ਰਾਹੀਂ ਇਹ ਜਿਹੜੀ ਜਾਂਚ ਆ ਸੁਖਬੀਰ ਸਿੰਘ ਬਾਦਲ ਦੀਆਂ ਬਰੂਹਾਂ ਤੱਕ ਵੀ ਪੁੱਜ ਸਕਦੀ ਹੈ।
ਬਿਲਕੁਲ।
ਜੇ ਉੱਥੋਂ ਤੱਕ ਪੁੱਜ ਗਈ ਤੇ ਫਿਰ ਬਹੁਤ ਵੱਡਾ ਇੱਕ ਮੈਂ ਸੋਚਦਾ ਭੁਚਾਲ ਹੋਊਗਾ ਇੱਥੇ। ਭੁਚਾਲ ਜਿਹੜਾ ਵਾ ਫਿਰ ਉਹ ਝੱਲਿਆ ਨਹੀਂ ਜਾਊਗਾ ਕਿਸੇ ਕੋਲੋਂ ਜੀ। ਜੀ
ਜੀ, ਅੱਜ ਚੰਡੀਗੜ੍ਹ ਦੇ ਵਿੱਚ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਨੇ ਮੀਟਿੰਗ ਕੀਤੀ। ਮਨਪ੍ਰੀਤ ਇਆਲੀ, ਜੋ ਕਿ ਪਿਛਲੇ ਦਿਨੀ ਕਿਹਾ ਜਾ ਰਿਹਾ ਸੀ ਕਿ ਨਾਰਾਜ਼ ਨੇ ਪ੍ਰਧਾਨਗੀ ਨੂੰ ਲੈ ਕੇ ਜਾਂ ਅੰਦਰੂਨੀ ਕਲੇਸ਼ ਇਹਨਾਂ ਦਾ ਕੁਝ ਚੱਲ ਰਿਹਾ ਹੈ, ਅੱਜ ਉਹ ਵੀ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਨਜ਼ਰ ਆਏ। ਅੱਜ ਇਕੱਠੇ ਹੋ ਹੀ ਗਏ ਕਿ ਦੇਖੋ ਭਾਈ, ਸਾਡੇ 'ਚ ਕੋਈ ਲੜਾਈ ਨਹੀਂ ਹੈ, ਤੁਸੀਂ ਐਵੇਂ ਗੱਲਾਂ ਕਰੀ ਜਾਂਦੇ ਆ। ਉਹਨਾਂ ਦਾ ਮਤਲਬ ਇਕੱਠੇ ਹੋਣ ਦਾ ਸ਼ਾਇਦ ਇਹੀ ਸੀ।
ਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਕਹੀਆਂ। ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡੇ, ਮੈਂ ਵੀ ਪ੍ਰਧਾਨਗੀ ਛੱਡਦਾ, ਏਕਤਾ ਹੋ ਜਾਵੇਗੀ। ਲੱਗਦਾ ਕਿ ਇਹਨਾਂ ਗੱਲਾਂ ਦਾ ਕੋਈ ਅਸਰ ਹੋਵੇਗਾ?
ਸੁਖਬੀਰ ਸਿੰਘ ਬਾਦਲ ਜਿਹੜਾ ਵਾ, ਅਕਾਲੀ ਦਲ ਬੇਸ਼ੱਕ ਪਰ ਇਕੱਲਾ ਰਹਿ ਜਾਵੇ ਉਹ,
ਪ੍ਰਧਾਨ
ਲੇਕਿਨ ਉਹਨੇ ਪ੍ਰਧਾਨਗੀ ਨਹੀਂ ਛੱਡਣੀ, ਜੋ ਮਰਜ਼ੀ ਹੋ ਜਾਵੇ।
ਜੀ।
ਜਿੰਨਾ ਚਿਰ ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਦਾ ਤਿਆਗ ਨਹੀਂ ਕਰਦੇ, ਜਿਹੜੀ ਗੱਲ ਮਨਪ੍ਰੀਤ ਇਆਲੀ ਨੇ ਕੁਝ ਦਿਨ ਪਹਿਲਾਂ ਕਹੀ ਸੀਗੀ ਵੀ ਤਿਆਗ ਦੇ ਵਿੱਚ ਬੜੀ ਵੱਡੀ ਸੰਤੁਸ਼ਟੀ ਹੁੰਦੀ ਹੈ ਤੇ ਬੜੇ ਫਾਇਦੇ ਵੀ ਹੁੰਦੇ ਉਹਦੇ। ਇੱਕ ਵਾਰੀ ਸੁਖਬੀਰ ਸਿੰਘ ਬਾਦਲ ਤਿਆਗ ਕਰਕੇ ਵੇਖਣ ਤੇ ਸਹੀ, ਪਰ ਇਆਲੀ ਸਾਹਿਬ ਤੁਸੀਂ ਤੇ ਤਿਆਗ ਕਰਤਾ, ਪਰ ਉਹ ਤਿਆਗ ਨਹੀਂ ਕਰ ਸਕਦੇ। ਤੁਸੀਂ ਤੇ ਇਹ ਗੱਲ ਕਹਿਤੀ ਵੀ ਮੈਂ ਕਿਸੇ ਵੀ ਅਹੁਦੇ ਦੇ ਪਿੱਛੇ ਭੱਜਣ ਵਾਲਾ ਨਹੀਂ, ਮੈਨੂੰ ਪੰਥਕ ਏਕਤਾ ਚਾਹੀਦੀ ਹੈ, ਮੈਨੂੰ ਜਿੱਥੇ ਕਹੋਗੇ ਮੈਂ ਉੱਥੇ ਹੀ ਆਪਣੀ ਡਾਂਗ ਫੜ ਕੇ ਪੂਰੀ ਪਹਿਰੇਦਾਰੀ ਕਰੂੰਗਾ। ਲੇਕਿਨ ਜਿਨ੍ਹਾਂ ਨੂੰ ਰਸ ਪਿਆ ਹੁੰਦਾ ਨਾ ਵੀ ਮੈਂ ਭਾਈ ਇਹ ਪ੍ਰਧਾਨਗੀ ਨਹੀਂ ਛੱਡਣੀ, ਜੋ ਮਰਜ਼ੀ ਹੋ ਜੇ, ਉਹ ਨਹੀਂ ਛੱਡਦੇ। ਅੱਜ ਦੀ ਡੇਟ ਦੇ ਵਿੱਚ ਮੈਂ ਇਹ ਕਰਾਂ, ਜਿਸ ਤਰੀਕੇ ਨਾਲ ਡੱਡੂਆਂ ਦੀ ਪੰਸੇਰੀ ਵਾਂਗ ਅਕਾਲੀ ਖਿਲਰੇ ਪਏ ਨੇ, ਆਉਣ ਵਾਲੇ ਸਮੇਂ 'ਚ ਇਹਨਾਂ ਕੁਝ ਵੀ ਨਹੀਂ ਬਣਨਾ ਜਿੰਨਾ ਚਿਰ ਤੇ ਇਕੱਠੇ ਨਹੀਂ ਹੁੰਦੇ।
ਜੀ। ਬਿਲਕੁਲ।
ਅੱਜ ਦੀ ਮੀਟਿੰਗ ਦੇ ਵਿੱਚ ਜਦੋਂ ਮੀਟਿੰਗ ਹੋਈ ਹੈ, ਇੱਕ ਪਾਸੇ ਇਆਲੀ ਸਾਹਿਬ ਬੈਠੇ ਨੇ, ਗਿਆਨੀ ਹਰਪ੍ਰੀਤ ਸਿੰਘ ਹੋਰਾਂ, ਦੂਜੇ ਪਾਸੇ ਸੁੱਚਾ ਸਿੰਘ ਛੋਟੇਪੁਰ ਬੈਠੇ ਨੇ। ਸੁੱਚਾ ਸਿੰਘ ਛੋਟੇਪੁਰ ਭਾਵੇਂ ਇਹ ਜ਼ਿਆਦੀ, ਲੇਕਿਨ ਮਿਹਨਤੀ ਬਹੁਤ, ਜਿਹੜੇ ਮਿਹਨਤੀ ਇਆਲੀ ਸਾਹਿਬ ਵੀ ਘੱਟ ਨਹੀਂ, ਇਆਲੀ ਸਾਹਿਬ ਬਹੁਤ ਮਿਹਨਤੀ ਹੈ।
ਜੀ।
ਇਆਲੀ ਸਾਹਿਬ ਦੀ ਇਹ ਗੱਲ ਉਹ ਕਿਸੇ ਨੂੰ ਵੱਢਵੀਂ ਗੱਲ ਨਹੀਂ ਕਰਦੇ, ਚੁੱਭਵੀਂ ਗੱਲ ਨਹੀਂ ਕਰਦੇ, ਤਰੀਕੇ ਤੇ ਸਰੀਕੇ ਨਾਲ ਗੱਲ ਕਰਦੇ। ਜਿੱਦਾਂ ਸੁਖਬੀਰ ਸਿੰਘ ਬਾਦਲ ਨੇ ਆ ਕੇ ਕਹਿ ਦਿੱਤਾ ਸੀ ਨਾ, ਇਹਨਾਂ ਦੇ ਹਲਕੇ ਜਾ ਕੇ ਕਹਿ ਦਿੱਤਾ ਸੀ ਇਹ ਗੱਦਾਰ ਆ, ਪਿੱਠ ਛੁਰਾ ਮਾਰਨ ਵਾਲਾ ਵਾ। ਫਿਰ ਸਿਕੰਦਰ ਸਿੰਘ ਮਲੂਕਾ ਨੇ ਕਹਿ ਦਿੱਤਾ ਵੀ ਵੇਖੋ ਸਰਦਾਰ ਸੁਖਬੀਰ ਸਿੰਘ ਬਾਦਲ ਦੋ ਵਿਅਕਤੀਆਂ ਨੂੰ ਵਾਪਸ ਲੈਣ ਲਈ ਬਿਲਕੁਲ ਰਾਜੀ ਨਹੀਂਗਾ, ਇੱਕ ਇਆਲੀ ਨੂੰ, ਇੱਕ ਇਕਬਾਲ ਸਿੰਘ ਝੁੰਡੇ ਨੂੰ। ਇਹ ਗੱਲਾਂ ਜਿਹੜੀਆਂ ਸੁਖਬੀਰ ਸਿੰਘ ਬਾਦਲ ਨੇ ਕੀਤੀਆਂ, ਲੇਕਿਨ ਉਹਦੇ ਜਵਾਬ ਦੇ ਵਿੱਚ ਮਨਪ੍ਰੀਤ ਇਆਲੀ ਨੇ ਕੋਈ ਵੱਢਵੀਂ ਗੱਲ ਨਹੀਂ ਕੀਤੀ। ਉਹਨੇ ਇੱਕੋ ਹੀ ਗੱਲ ਕੀਤੀ ਵੀ ਅਸੀਂ ਤੇ ਇੱਕੋ ਗੱਲ ਕਹਿੰਦੇ, ਪੰਥਕ ਏਕਤਾ ਹੋਣੀ ਚਾਹੀਦੀ ਆ, ਪਰ ਮਾਈਨਸ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡੇ ਤੇ ਅੱਜ ਪੰਥਕ ਏਕਤਾ ਹੋ ਜਾਂਦੀ ਹੈ। ਜੇ ਪੰਥਕ ਏਕਤਾ ਦੀ ਪੰਥਕ ਸਰਕਾਰ ਵੀ ਬਣ ਜਾਏਗੀ, ਪੰਥਕ ਏਕਤਾ ਦੇ ਨਾਲ ਹੀ ਸਭ ਕੁਝ ਮਿਲਣਾ, ਉੱਦਾਂ ਤਾਂ ਕੁਝ ਮਿਲਣ ਵਾਲਾ ਨਹੀਂ। ਇਸ ਕਰਕੇ ਮਨਪ੍ਰੀਤ ਇਆਲੀ ਜਿਹੜੇ ਇਦਾਂ ਦੇ ਵਿਅਕਤੀ ਹੈ, ਉਹਨਾਂ ਆਪਣੀ ਵੱਖਰੀ ਹੋਣ ਦਾ ਪ੍ਰਗਟਾਵਾ ਕਰਨ ਦਾ ਜਿਹੜਾ ਸੀ ਇੱਕ ਯਤਨ ਕੀਤਾ ਸੀਗਾ ਲੇਕਿਨ ਉਹ ਯਤਨ ਉਹਨਾਂ ਦਾ ਬੜੀ ਬੁਰੀ ਤਰ੍ਹਾਂ ਫੇਲ ਹੋਇਆ ਤੇ ਉਹਨੂੰ ਬੂਰ ਬਿਲਕੁਲ ਨਹੀਂ ਪਿਆ।
ਜੀ।
ਆਲੋਚਨਾ ਦੇ ਪਾਤਰ ਸਗੋਂ ਬਣੇ ਤੇ ਫਿਰ ਉਹਨੂੰ ਕਹਿਣਾ ਪਿਆ ਵੀ ਮੈਂ ਪੁਨਰ ਸੁਰਜੀਤ ਅਕਾਲੀ ਦਲ ਦਾ ਹਿੱਸਾ ਹਾਂ। ਗੱਲਾਂ ਛੋਟੀਆਂ-ਛੋਟੀਆਂ ਹੁੰਦੀਆਂ ਨੇ, ਲੇਕਿਨ ਇੱਕ ਮੰਚ ਤੇ ਬਹਿਣ ਨਾਲ ਉਹਨਾਂ ਦਾ ਸਾਰਿਆਂ ਦਾ ਨਿਪਟਾਰਾ ਹੋ ਜਾਂਦਾ ਵਾ।
ਅੱਜ ਜਿਸ ਤਰੀਕੇ ਨਾਲ ਬੈਠੇ ਸੀ, ਇੰਜ ਲੱਗਦਾ ਸੀ ਵੀ ਪੁਨਰ ਸੁਰਜੀਤ ਅਕਾਲੀ ਦਲ 'ਚ ਕਿਸੇ ਪ੍ਰਕਾਰ ਦਾ ਕੋਈ ਰੰਜਿਸ਼ ਨਹੀਂ, ਕੋਈ ਦੁਫਾੜ ਨਹੀਂ, ਕਿਸੇ ਪ੍ਰਕਾਰ ਦਾ ਕੋਈ ਪਾੜਾ ਨਹੀਂ, ਸਭ ਇੱਕ ਨੇ।
ਜੀ।
ਇਹ ਅੱਜ ਸਪਸ਼ਟ ਹੋ ਗਿਆ ਵੀ ਸਾਰੇ ਇਕੱਠੇ ਨੇ ਇੱਕ ਮੰਚ ਦੇ ਉੱਤੇ। ਚੰਦੂ ਮਾਜਰਾ ਸਾਹਿਬ ਜਿਹੜੇ ਕੱਲ੍ਹ ਵੇਖੋ ਉਹਨਾਂ ਨੇ ਭਾਵੇਂ ਪ੍ਰੈਸ ਕੀਤੀ ਆ ਤੇ ਇੱਕ ਲਫ਼ਜ਼ ਵੀ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਨਹੀਂ ਬੋਲਿਆ। ਉਹਨਾਂ ਦੀ ਕਾਰਗੁਜ਼ਾਰੀ ਸ਼ੱਕ ਦੇ ਘੇਰੇ 'ਚ ਆ ਸਕਦੀ ਹੈ, ਉਹ ਕਿਸੇ ਵੇਲੇ ਵੀ ਕੋਈ ਨਵਾਂ ਫੈਸਲਾ ਲੈ ਸਕਦੇ, ਲੇਕਿਨ ਇਆਲੀ ਹੋਰਾਂ ਵਾਸਤੇ ਮਜਬੂਰੀ ਬਣ ਗਈ ਆ ਵੀ ਹੁਣ ਕਿਸੇ ਪਿੱਛੇ ਹਟਣਾ ਸਵਾਲ ਨਹੀਂ ਪੈਦਾ ਉਹਨਾਂ ਨਾਲ।
ਜੀ।
ਬਾਕੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਇੰਨੀ ਗੱਲ ਕਹੀ ਆ, ਮਨਰੇਗਾ ਮਜ਼ਦੂਰਾਂ ਦੇ ਹੱਕ 'ਚ ਉਹਨਾਂ ਇੰਨੀ ਗੱਲ ਕਹੀ ਵੀ ਉਹ ਜਲਦੀ ਹੀ ਇਹਦੇ ਵਾਸਤੇ ਜਿਹੜਾ ਵਾ ਇੱਕ ਵੱਡਾ ਸੰਘਰਸ਼ ਸ਼ੁਰੂ ਕਰਨਗੇ ਤੇ ਮਜ਼ਦੂਰਾਂ ਦਾ ਕਿਸੇ ਪ੍ਰਕਾਰ ਦਾ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਊਗਾ। ਉਹਨਾਂ ਨੇ ਇਹ ਵੀ ਗੱਲ ਕਹੀ ਵੀ ਜਦੋਂ ਕਰੋਨਾ ਪੀਰੀਅਡ ਚੱਲਦਾ ਸੀ, ਸਿਰਫ 52 ਦਿਨ ਦੀ ਦਿਹਾੜੀ ਦਿੱਤੀ ਗਈ, ਸਿਰਫ 52, 100 ਦੀ ਕਹੀ ਗਈ ਸੀ, 52 ਦਿੱਤੀ ਗਈ ਸਿਰਫ। ਹੁਣ ਇਹ 125 ਦਿਨਾਂ ਦੀ ਗੱਲ ਕਰਦੇ, 60-40 ਦੀ ਇਸ਼ੂ ਕਰਦੇ, ਪੰਜਾਬ ਵਰਗੇ ਸੂਬੇ ਜਿਹੜੇ ਉਹ 40% ਨਹੀਂ ਪਾ ਸਕਦੇ। ਪੰਜਾਬ ਦਾ ਜਿਹੜੇ ਵਿਵਹਾਰ ਉਹ ਜੰਮੂ ਕਸ਼ਮੀਰ ਵਰਗਾ, ਉੱਥੋਂ ਦੀ ਵਰਗੀਆਂ ਸਹੂਲਤਾਂ ਹਿਮਾਚਲ ਵਰਗੀਆਂ, ਅਰੁਣਾਚਲ ਪ੍ਰਦੇਸ਼ ਵਰਗੀਆਂ, ਇਹੋ ਜਿਹੇ ਪਹਾੜੀ ਖੇਤਰ ਜਿਹੜੇ ਨੇ ਉਹਨਾਂ ਤੇ, ਜਾਣੀ ਕਿ ਪੰਜਾਬ ਇੱਕ ਸੈਂਸਿਟਿਵ ਸਟੇਟ ਆ, ਦੇਸ਼ ਦੀ ਖੜਕ ਭੁਜਾ ਵਾ। ਵਰਲਡ ਦੇ ਵਿੱਚ ਅੱਜ ਰਿਕਾਰਡ ਆ, ਜਿਹੜਾ ਅਨਾਜ ਪੰਜਾਬ ਤੇ ਹਰਿਆਣੇ ਨੇ ਪਿਛਲੇ ਸਾਲ ਪੈਦਾ ਕੀਤਾ, ਸਭ ਤੋਂ ਵੱਧ ਅਨਾਜ ਪੈਦਾ ਕੀਤਾ ਇਹਨਾਂ ਨੇ। ਤੇ ਜੇ ਉਹਨਾਂ ਸਟੇਟਾਂ ਨੂੰ ਤੁਸੀਂ ਖੁੱਡੇ ਲਾਈਨ ਲਾਓਗੇ, ਖਾਸ ਕਰਕੇ ਪੰਜਾਬ ਵਰਗੀ ਸਟੇਟ ਨੂੰ, ਤੇ ਫਿਰ ਮੇਰਾ ਖਿਆਲ ਹੈ ਵੀ ਉਹ ਦੇਸ਼ ਦੇ ਹਿੱਤ ਵਿੱਚ ਨਹੀਂ ਜਾਊਗਾ। ਉਹਨਾਂ ਨੇ ਇਹ ਗੱਲ ਕਹਿਤੀ, ਮਨਰੇਗਾ ਜਿਹੜੇ ਮਜ਼ਦੂਰ ਨੇ ਉਹਨਾਂ ਦੇ ਹੱਕ ਦੇ ਵਿੱਚ ਸਾਨੂੰ ਜਿਸ ਪ੍ਰਕਾਰ ਦੀ ਕੋਈ ਕਾਰਵਾਈ ਕਰਨੀ ਪਈ ਅਸੀਂ ਕਰਾਂਗੇ।
ਜੀ।
ਅਗਲੇ ਕੁਝ ਦਿਨਾਂ ਦੇ ਵਿੱਚ, ਅਗਲੇ ਇੱਕ ਹਫ਼ਤੇ ਦੇ ਵਿੱਚ ਉਹ ਪੂਰੀ ਜਥੇਬੰਦੀ ਦਾ ਐਲਾਨ ਕਰ ਦੇਣਗੇ। ਜਥੇਬੰਦੀ ਦਾ ਐਲਾਨ ਤੋਂ ਬਾਅਦ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਜਿਹੜੀ ਹਰ ਜ਼ਿਲ੍ਹੇ ਦੇ ਵਿੱਚ ਤੇ ਹਰ ਤਹਿਸੀਲ ਦੇ ਵਿੱਚ ਮੁੜ ਕੇ ਆਪਣੀਆਂ ਮੀਟਿੰਗਾਂ ਵੀ ਕਰਾਂਗੇ ਤੇ ਵੱਡੀਆਂ ਰੈਲੀਆਂ ਵੀ ਕਰਾਂਗੇ, ਸ਼ਕਤੀ ਪ੍ਰਦਰਸ਼ਨੀ ਵੀ ਕਰਾਂਗੇ ਤੇ ਲੋਕਾਂ ਦੇ ਵਿੱਚ ਵੀ ਅਸੀਂ ਜਾਵਾਂਗੇ। ਲੇਕਿਨ ਜਦੋਂ ਪੰਥਕ ਏਕਤਾ ਦੀ ਗੱਲ ਪੁੱਛੀ ਗਈ ਤਾਂ ਉਹਨਾਂ ਕਿਹਾ 2 ਦਸੰਬਰ 2025 ਨੂੰ ਜਿਹੜੇ ਹੁਕਮਨਾਮੇ ਉੱਥੋਂ ਜਾਰੀ ਹੋਏ ਸੀ ਅਕਾਲ ਤਖਤ ਤੋਂ, ਉਹਦੇ ਮੁਤਾਬਕ ਪੰਥਕ ਏਕਤਾ ਕਰ ਲਓ। ਸੁਧਾਰ ਲਹਿਰ ਦੀ ਪ੍ਰਧਾਨਗੀ ਮੈਂ ਛੱਡਣ ਲਈ ਤਿਆਰ ਹਾਂ, ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡਣ ਤੇ ਪੰਥਕ ਏਕਤਾ ਹੋ ਜਾਏਗੀ। ਅਦਰਵਾਈਜ਼ ਜਿੰਨਾ ਚਿਰ ਸੁਖਬੀਰ ਸਿੰਘ ਬਾਦਲ ਬੈਠੇ ਆ, 2 ਦਸੰਬਰ 2025 ਦੇ ਹੁਕਮਨਾਮਿਆਂ ਦੇ ਅਨੁਸਾਰ ਓਨਾ ਚਿਰ ਤੱਕ ਇਹ ਪੰਥਕ ਏਕਤਾ ਨਹੀਂ ਹੋ ਸਕਦੀ। ਉਹਨਾਂ ਨੇ ਇਹ ਵੀ ਗੱਲ ਕਹੀ, ਸਾਡੇ ਜੰਗਲ ਉਜਾੜੇ ਜਾ ਰਹੇ ਨੇ, ਮੱਤੇਵਾਲ ਦੇ ਜੰਗਲਾਂ ਨੂੰ ਉਜਾੜਿਆ ਜਾ ਰਿਹਾ, ਉੱਥੇ ਮਜ਼ਦੂਰਾਂ ਕੋਲੋਂ ਜਿਹੜਾ ਵਾ ਉਹ ਉਹਨਾਂ ਕੋਲ ਰੁਜ਼ਗਾਰ ਖੋਹਿਆ ਜਾ ਰਿਹਾ ਵਾ। ਇਹਨੂੰ ਕਿਸੇ ਵੀ ਪ੍ਰਕਾਰ ਦੀ ਅਸੀਂ ਜਿਹੜੀ ਆ ਉਹ ਬਰਦਾਸ਼ਤ ਨਹੀਂ ਕਰਾਂਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਜੇ ਸਾਨੂੰ ਦਿੱਲੀ ਜਾ ਕੇ ਕੋਈ ਧਰਨਾ ਦੇਣਾ ਪੈਂਦਾ ਤੇ ਅਸੀਂ ਇਸ ਤੋਂ ਵੀ ਗੁਰੇਜ਼ ਨਹੀਂ ਕਰਾਂਗੇ। ਜਿਹੜੀ ਗੱਲ ਕੱਲ੍ਹ ਵਿਧਾਨ ਸਭਾ 'ਚ ਹੋਈ ਹੈ, ਵੀ ਮਨਰੇਗਾ ਨੂੰ ਖੁੱਡੇ ਲਾਈਨ ਲਾਉਣ ਤੇ VBG Ram ji ਜਿਹੜੀ ਲਿਆਂਦੀ ਜਾਂਦੀ, ਇਹਨਾਂ ਨੇ ਨਵੀਂ ਇੱਕ ਸਕੀਮ ਲਿਆਂਦੀ ਆ, ਉਹਦੇ ਖਿਲਾਫ ਸੰਘਰਸ਼ ਕਰਨ ਵਾਸਤੇ ਦਿੱਲੀ ਜਾ ਕੇ ਮੋਰਚਾ ਲੈ ਜਾਓ।
ਜੀ,
ਉਹਨਾਂ ਕਿਹਾ ਜੀ ਬਿਲਕੁਲ ਠੀਕ, ਅਸੀਂ ਪੂਰਾ ਸਾਥ ਦਿਆਂਗੇ ਜਿੰਨੀ ਜੋਗੇ ਹੈਗੇ ਆ। ਇਸ ਕਰਕੇ ਸਾਨੂੰ ਕਿਸੇ ਪ੍ਰਕਾਰ ਦੀ ਜਿਹੜੀ ਆ ਉਹ ਇਹਦੇ ਤੇ ਆਪੱਤੀ ਨਹੀਂ। ਜਦੋਂ ਵੀ ਇਹ ਕਹਿਣ ਅਸੀਂ ਤਿਆਰ ਹਾਂ, ਇਕੱਠੇ ਜਾ ਕੇ ਲਾਵਾਂਗੇ ਮੋਰਚਾ ਅਸੀਂ। ਔਰ ਇਹੋ ਜਿਹੇ ਮੋਰਚੇ ਚੱਲਦੇ ਬੰਗਾਲ ਤੋਂ ਤੇ ਪੰਜਾਬ ਤੋਂ ਹੀ ਰਹੇ ਨੇ। ਬਾਕੀ ਉਹਨਾਂ ਨੇ ਇੰਨੀ ਗੱਲ ਕਿ 328 ਸਰੂਪਾਂ ਦੇ ਮਾਮਲੇ ਜੇ ਕਿਤੇ ਅੱਜ ਇੰਨੀ ਗੱਲ ਕਹਿੰਦੇ ਨੇ ਵੀ ਵੇਖੋ ਜੀ ਸਰਕਾਰ ਦੀ ਦਖਲ ਅੰਦਾਜ਼ੀ ਹੈ, ਤੇ ਧਾਮੀ ਸਾਹਿਬ ਪਹਿਲਾਂ ਇਹ ਦੱਸ ਦੇਣ ਵੀ ਜਦੋਂ ਅਕਾਲੀ ਸਰਕਾਰ ਸੀ ਕੀ ਉਦੋਂ ਦਖਲ ਅੰਦਾਜ਼ੀ ਸ਼੍ਰੋਮਣੀ ਕਮੇਟੀ 'ਚ ਨਹੀਂ ਸੀ ਹੈਗੀ? ਇਸ ਕਰਕੇ ਦਖਲਅੰਦਾਜ਼ੀ ਸ਼ੁਰੂਆਤ ਤੁਸੀਂ ਕੀਤੀ ਹੈ, ਅਕਾਲੀਆਂ ਨੇ ਸ਼ੁਰੂ ਕੀਤੀ ਹੈ, ਪਰ ਅਸੀਂ ਬਿਲਕੁਲ ਨਹੀਂ ਚਾਹੁੰਦੇ ਵੀ ਸਰਕਾਰ ਸ਼੍ਰੋਮਣੀ ਕਮੇਟੀ ਦੇ ਕੰਮਾਂ 'ਚ ਕਿਸੇ ਪ੍ਰਕਾਰ ਦੀ ਦਖਲ ਅੰਦਾਜ਼ੀ ਕਰੇ। 466 ਨੰਬਰ ਮਤਾ ਤੁਸੀਂ ਆਪ ਪਾਇਆ, ਗੋਬਿੰਦ ਸਿੰਘ ਲੌਂਗੋਵਾਲ ਦੀ ਪ੍ਰਧਾਨਗੀ ਜਦੋਂ ਪਾਇਆ ਗਿਆ ਵੀ ਅਸੀਂ ਇੱਥੇ ਕ੍ਰਿਮੀਨਲ ਬੰਦੇ ਜਿਨ੍ਹਾਂ ਨੇ ਇਹ 328 ਸਰੂਪਾਂ ਦੀ ਜਿਹੜੀ ਆ ਉਹ ਗੜਬੜ ਕੀਤੀ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਾਓ, ਮੁੜ ਕੇ ਕਰਵਾਇਆ? ਜੇ ਨਹੀਂ ਕਰਵਾਇਆ ਤੇ ਹੁਣ ਭੁਗਤੋ ਤੁਸੀਂ ਜੀ। ਜੀ
ਜੀ ਬਿਲਕੁਲ। ਭੱਟੀ ਸਾਹਿਬ, ਬਾਬਾ ਹਰਨਾਮ ਸਿੰਘ ਧੁੰਮਾ ਦੇ ਖਿਲਾਫ ਜਥੇਦਾਰ ਅਕਾਲ ਤਖਤ ਸਾਹਿਬ ਦੇ ਉੱਤੇ ਨਾ ਇੱਕ ਸ਼ਿਕਾਇਤ ਉਹਨਾਂ ਨੂੰ ਮਿਲੀ ਹੈ, ਉਹਨਾਂ ਦੇ ਹੀ ਵਿਦਿਆਰਥੀਆਂ ਦੇ ਵੱਲੋਂ ਦਿੱਤੀ ਗਈ ਹੈ ਕਿ ਉਹਨਾਂ ਦੇ ਵੱਲੋਂ ਮਰਿਆਦਾ ਦੀ ਉਲੰਘਣਾ ਕੀਤੀ ਗਈ। ਲੱਗਦਾ ਹੈ ਕਿ ਜਥੇਦਾਰ ਜਿਹੜੇ ਨੇ ਉਹ ਬਾਬਾ ਹਰਨਾਮ ਸਿੰਘ ਧੁੰਮਾ ਦੇ ਖਿਲਾਫ ਕੋਈ ਹੁਕਮ ਸੁਣਾਉਣਗੇ? ਵੈਸੇ ਤਾਂ ਬਾਬਾ ਹਰਨਾਮ ਸਿੰਘ ਧੁੰਮਾ ਜਥੇਦਾਰ ਨੂੰ ਜਥੇਦਾਰ ਫਿਲਹਾਲ ਮੰਨਦੇ ਹੀ ਨਹੀਂ, ਉਹਨਾਂ ਨੇ ਮਾਨਤਾ ਨਹੀਂ ਦਿੱਤੀ ਸੀ, ਪਰ ਦੋਵੇਂ ਪਿਛਲੇ ਦਿਨ ਇੱਕ ਸਟੇਜ ਤੇ ਇਕੱਠੇ ਨਜ਼ਰ ਵੀ ਆਏ ਸੀ।
ਉਹਨਾਂ ਦਾ ਮੰਗ ਪੱਤਰ ਲੈਣ ਵਾਸਤੇ ਆਪ ਜਥੇਦਾਰ ਆਇਆ। ਆਮ ਤੌਰ ਤੇ ਮੰਗ ਪੱਤਰ ਜਦੋਂ ਦਿੰਦੇ ਨੇ ਜਾ ਕੇ, ਉੱਥੇ ਜਿਹੜੇ ਦਫ਼ਤਰ 'ਚ ਜਵਾਨ ਬੈਠਾ ਹੁੰਦਾ ਉਹਨਾਂ ਦਾ, ਕੋਈ ਨਾ ਕੋਈ ਸਿਪਾਹ ਸਾਲਾਰ ਬੈਠਾ ਹੁੰਦਾ, ਕੋਈ ਮੁਲਾਜ਼ਮ ਬੈਠਾ ਹੁੰਦਾ, ਕੋਈ ਪੀਏ ਬੈਠਾ ਹੁੰਦਾ, ਕੋਈ ਸਕੱਤਰ ਬੈਠਾ ਹੁੰਦਾ, ਉਹਨੂੰ ਜਾ ਕੇ ਮੰਗ ਪੱਤਰ ਦੇ ਜਾਂਦੇ ਤੇ ਗੱਲ ਮੁੱਕ ਜਾਂਦੀ ਹੈ
ਜੀ।
ਲੇਕਿਨ ਅੱਜ ਜਿਹੜਾ ਕੱਲ ਮੰਗ ਪੱਤਰ ਲਿਆ ਵਾ ਬਾਬਾ ਹਰਨਾਮ ਸਿੰਘ ਧੁੰਮਾ ਦੇ ਖਿਲਾਫ ਕਾਰਵਾਈ ਕਰਨ ਦਾ, ਉਹ ਆਪ ਜਥੇਦਾਰ ਨੇ ਮੰਗ ਪੱਤਰ ਲਿਆ। ਜੇ ਜਥੇਦਾਰ ਨੇ ਆਪ ਮੰਗ ਪੱਤਰ ਲਿਆ, ਇਹਦਾ ਮਤਲਬ ਹੈ ਵੀ ਉਹ ਇਹ ਦੱਸਣਾ ਚਾਹੁੰਦੇ ਵੀ ਭਾਈ ਅਸੀਂ ਤੇਰੇ ਖਿਲਾਫ ਕਾਰਵਾਈ ਕਰ ਸਕਦੇ ਬਾਬੇ ਹਰਨਾਮ ਸਿੰਘ ਧੁੰਮੇ ਨੂੰ।
ਕਾਰਵਾਈ ਕਰ
ਤੇ ਬਾਬੇ ਹਰਨਾਮ ਸਿੰਘ ਨੇ ਤੇ ਮਾਨਤਾ ਨਹੀਂ ਦਿੱਤੀ ਅਜੇ ਤੱਕ।
ਜੀ।
ਮੇਰਾ ਖਿਆਲ ਜੇ ਕਿਤੇ ਬਾਬੇ ਹਰਨਾਮ ਸਿੰਘ ਧੁੰਮੇ ਨੂੰ ਬੁਲਾਇਆ ਜਾਂਦਾ ਤੇ ਉਹ ਗੱਜ ਵੱਜ ਕੇ ਆਊਗਾ ਤਾਂ ਕਹੂਗਾ ਮੈਂ ਤੈਨੂੰ ਮੰਨਦਾ ਹੀ ਨਹੀਂ ਵੀ ਜਥੇਦਾਰ, ਤੂੰ ਮੇਰੇ ਖਿਲਾਫ ਕੀ ਹੁਕਮ ਜਾਰੀ ਕਰੇਗਾ? ਜਦੋਂ ਇਹ ਤੈਨੂੰ ਮਾਨਤਾ ਹੀ ਨਹੀਂ ਦਿੰਦਾ ਫਿਰ ਮੈਂ ਤੇਰੀ ਗੱਲ ਕਿਉਂ ਮੰਨੂਗਾ ਤੇਰੀ? ਦੂਸਰੀ ਚੀਜ਼ ਵੀ ਬਾਬਾ ਹਰਨਾਮ ਸਿੰਘ ਧੁੰਮਾ ਦੇ ਖਿਲਾਫ ਕੋਈ ਠੋਸ ਸ਼ਿਕਾਇਤ ਨਹੀਂ ਦਿੱਤੀ ਗਈ। ਇਹ ਕਿਹਾ ਗਿਆ ਵੀ ਨਾਗਪੁਰ ਜਿੱਥੇ ਕਿ ਆਰਐਸਐਸ ਦਾ ਹੈੱਡਕੁਆਟਰ, ਉਸ ਜਗ੍ਹਾ ਦੇ ਉੱਤੇ ਬਾਬਾ ਹਰਨਾਮ ਸਿੰਘ ਧੁੰਮਾ ਇੱਕ ਜਿਹੜਾ ਸਮਾਗਮ ਹੋ ਰਿਹਾ ਸੀ 350 ਸਾਲਾਂ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦੇ ਉੱਤੇ, ਉਸ ਸਮਾਗਮ ਦੇ ਵਿੱਚ ਇੱਕ ਫੱਟੇ ਤੇ ਬੈਠ ਕੇ ਤੇ ਇਹ ਲੱਤਾਂ ਲਮਕਾ ਕੇ ਥੱਲੇ ਬੈਠੇ, ਚੌਕੜੀ ਮਾਰ ਕੇ ਨਹੀਂ ਬੈਠੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ। ਇਹ ਆ ਵੀ ਇਹਨਾਂ ਨੇ ਹੁਕਮਨਾਮੇ ਦੀ ਤੇ ਮਰਿਆਦਾ ਦੀ ਉਲੰਘਣਾ ਕੀਤੀ ਹੈ, ਇਹ ਦੋਸ਼ ਉਹਨਾਂ ਦੇ ਉੱਤੇ। ਇਸ ਦੋਸ਼ ਦੇ ਵਿੱਚ ਹੁਣ ਬਾਬਾ ਹਰਨਾਮ ਸਿੰਘ ਧੁੰਮਾ ਇੱਥੇ ਅਕਾਲ ਤਖਤ ਤੇ ਆਉਂਦੇ ਆ ਜਾਂ ਨਹੀਂ ਆਉਂਦੇ, ਜੇ ਉਹਨਾਂ ਨੂੰ ਬੁਲਾਇਆ ਜਾਂਦਾ ਕਿ ਨਹੀਂ ਬੁਲਾਇਆ ਜਾਂਦਾ, ਜਦੋਂ ਮੰਨਦੇ ਹੀ ਨਹੀਂ ਬੁਲਾਓਗੇ ਤੁਸੀਂ ਕੀ, ਉਹਨਾਂ ਨੂੰ ਕੀ ਕਰੋਗੇ ਤੁਸੀਂ?
ਜੀ।
ਉਹਨਾਂ ਮਾਨਤਾ ਨਹੀਂ ਦਿੱਤੀ ਤੇ ਜਿਨ੍ਹਾਂ ਨੇ ਤੁਹਾਨੂੰ ਮਾਨਤਾ ਦਿੱਤੀ ਸੀਗੀ ਉਹ ਵੀ ਹੁਣ ਚੁੱਪ ਕਰਕੇ ਬਹਿ ਗਏ ਨੇ। ਤੁਸੀਂ ਲੈ ਲਓ ਜਿਹੜੇ ਬੁੱਢਾ ਦਲ ਦੇ ਬਾਬਾ ਬਲਬੀਰ ਸਿੰਘ ਸੀਗੇ, ਜਿਹੜੀ ਬੱਧੀ ਚੰਦ ਸੰਪਰਦਾ ਦੇ ਮੁਖੀ ਬਾਬਾ ਅਵਤਾਰ ਸਿੰਘ ਸੀਗੇ, ਉਹਨਾਂ ਨੇ ਮਾਨਤਾ ਦਿੱਤੀ ਸੀ ਇਹਨਾਂ ਨੂੰ। ਅੱਜ ਉਹ ਲੱਭਦੇ ਕਿਤੇ? ਉਹ ਵੀ ਨਹੀਂ ਲੱਭਦੇ ਕਿਤੇ। ਬਾਬਾ ਬਲਬੀਰ ਸਿੰਘ ਬੁੱਢਾ ਦਲ ਦੇ ਮੁਖੀ ਨੇ ਗੱਲ ਕਹੀ ਸੀ, 350 ਸਾਲਾਂ ਦਾ ਸ਼ਹੀਦੀ ਸਮਾਗਮ ਉਦੋਂ ਪਹਿਲਾਂ ਪਹਿਲਾਂ ਅਕਾਲ ਤਖਤ ਦੇ ਉੱਤੇ ਕੋਈ ਪੱਕਾ ਜਥੇਦਾਰ ਲਾ ਦਿੱਤਾ ਜਾਊਗਾ। ਕਿਸੇ ਗੱਲ ਨਹੀਂ ਸੁਣੀ। ਨਵੰਬਰ ਤੋਂ ਬਾਅਦ, ਉਸ ਤੋਂ ਬਾਅਦ ਅੱਜ ਤੱਕ ਮੁੜ ਕੇ ਬਾਬੇ ਬਲਬੀਰ ਸਿੰਘ ਦਾ ਕੋਈ ਵੀ ਬਿਆਨ ਅਕਾਲ ਤਖਤ ਦੇ ਹੱਕ ਵਿੱਚ ਜਾਂ ਜਥੇਦਾਰ ਦੇ ਹੱਕ ਦੇ ਵਿੱਚ ਨਹੀਂ ਆਇਆ। ਪਹਿਲੀ ਗੱਲ ਤੇ ਇੱਕ ਵਰਦੀ ਆ ਸਾਡੀ, ਉਸ ਵਰਦੀ ਦੇ ਵਿੱਚ ਜਿਹੜੀ ਆ ਉਹ ਜਿਹੜਾ ਜਥੇਦਾਰ ਦਾ ਜਿਹੜਾ ਚਿੱਟਾ ਕੁੜਤਾ ਪਜਾਮਾ ਹੁੰਦਾ ਤੇ ਜਿਹੜਾ ਪਜਾਮਾ ਹੁੰਦਾ ਉਹ ਚੂੜੀਦਾਰ ਪਜਾਮਾ ਹੁੰਦਾ। ਗਿਆਨੀ ਕੁਲਦੀਪ ਸਿੰਘ ਹੋਰੀ ਤੇ ਚੂੜੀਦਾਰ ਪਜਾਮਾ ਵੀ ਨਹੀਂ ਪਾਉਂਦੇ। ਫਿਰ ਦੂਸਰੀ ਚੀਜ਼, ਜਿਹੜੀ ਅਕਾਲ ਤਖਤ ਦੀ ਫਸੀਲ ਆ ਉੱਥੇ ਸਿਰਫ ਤਖਤਾਂ ਦੇ ਜਥੇਦਾਰ ਜਾਂ ਜਿਸ ਮੁਲਾਜ਼ਮ ਦੀ ਡਿਊਟੀ ਉਹ ਜਾ ਸਕਦਾ, ਤੀਸਰਾ ਬੰਦਾ ਨਹੀਂ ਜਾ ਸਕਦਾ। ਇਹਨਾਂ ਨੇ ਜਿੰਨੇ ਨਿਹੰਗ ਸੀ ਸਾਰੇ ਖੜੇ ਕਰਤੇ ਫਸੀਲ ਦੇ ਉੱਤੇ। ਮਤਲਬ ਇੰਨੀ ਕਮਜ਼ੋਰੀ ਵਿਖਾਈ ਤੁਸੀਂ, ਕਿਉਂ ਮਰਿਆਦਾ ਦੀਆਂ ਧੱਜੀਆਂ ਉਡਾਉਣ ਤੇ ਤੁਸੀਂ ਠੇਕਾ ਲੈ ਲਿਆ? ਕਿਉਂ ਉਡਾ ਰਹੇ ਹੋ ਤੁਸੀਂ? ਇੱਕ ਮੈਨੂੰ ਫੋਨ ਆਉਂਦਾ ਵਾ ਦਰਬਾਰ ਸਾਹਿਬ ਦੇ ਸਾਬਕਾ ਗ੍ਰੰਥੀ ਦਾ, ਉਹ ਮੈਨੂੰ ਕਹਿੰਦਾ ਜੀ ਜਿਹੜੀ ਚੂੜੀਦਾਰ ਪਜਾਮਾ ਸਾਡਾ ਹੁੰਦਾ ਉਹਦੇ 'ਚ 20 ਚੂੜੀਆਂ ਹੋਣੀਆਂ ਚਾਹੀਦੀਆਂ ਉਹ ਚੂੜੀਦਾਰ ਪਜਾਮੇ ਦੇ ਵਿੱਚ।
ਜੀ।
ਤੇ ਇਹ ਜਿਹੜਾ ਕੁਲਦੀਪ ਸਿੰਘ ਗੜਗੱਜ ਤੇ ਪਾਉਂਦੇ ਪਜਾਮਾ, ਸਿੰਪਲ ਪਜਾਮਾ ਪਾਉਂਦਾ, ਚੂੜੀਦਾਰ ਪਜਾਮਾ ਪਾਉਂਦਾ ਹੀ ਨਹੀਂ ਗਾ। ਉਹ ਸਾਡੀ ਵਰਦੀ ਆ, ਯੂਨੀਫਾਰਮ, ਉਹਦੀ ਉਲੰਘਣਾ ਕੀਤੀ ਜਾ ਰਹੀ ਹੈ। ਇਸ ਕਰਕੇ ਪਹਿਲਾਂ ਆਪਣਾ ਘਰ ਸੁਧਾਰ ਲੈਣ ਗਿਆਨੀ ਕੁਲਦੀਪ ਸਿੰਘ ਗੜਗੱਜ। ਮੈਂ ਫਿਰ ਗੱਲ ਕਹਾਂ, ਜਦੋਂ ਮੈਂ ਕਹਿੰਦਾ ਬੌਣੇ ਕੱਦ ਦੇ ਲੋਕ ਲਗਾ ਦਿੱਤੇ ਗਏ ਨੇ, ਬੌਣੀ ਸੋਚ ਵਾਲੇ ਲਗਾ ਦਿੱਤੇ ਨੇ, ਬੌਣੀ ਜਿਹੜੀ ਆ ਰਹਿਤ ਮਰਿਆਦਾ ਜਾਣਕਾਰੀ ਲਗਾ ਦਿੱਤੇ ਗਏ, ਤੇ ਕੋਈ ਅਤਕਥਨੀ ਨਹੀਂ ਹੈਗੀ। ਇਹ ਨਹੀਂ ਤੁਹਾਨੂੰ ਚਾਰ ਤੁਕਾਂ ਆਉਣੀਆਂ ਤੇ ਤੁਸੀਂ ਬਹੁਤ ਵੱਡੇ ਵਿਦਵਾਨ ਬਣ ਗਏ ਹੋ, ਇਹ ਨਹੀਂ ਗੱਲ ਹੈਗੀ। ਕਿਉਂ ਇਹ ਸਮੁੰਦਰ ਨਹੀਂ, ਸਮੁੰਦਰ ਦਾ ਵੀ ਪਿਓ ਆ ਜਿਹੜਾ ਗਿਆਨ ਆ ਨਾ, ਜਿਉਂ-ਜਿਉਂ ਤੁਸੀਂ ਗਾਂਹ ਡੂੰਘੇ ਤੁਰੇ ਜਾਓਗੇ ਤਿਉਂ ਤਿਉਂ ਇਹ ਹੋਰ ਵੱਧਦਾ ਜਾਊਗਾ। ਤੇ ਤੁਸੀਂ ਚਾਰ ਤੁਕਾਂ ਯਾਦ ਕਰਕੇ ਤੇ ਆਪਣੇ ਨੂੰ ਬੜੇ ਵਿਦਵਾਨ ਸਮਝਦੇ ਹੋ।
ਇਸ ਕਰਕੇ ਇਹ ਜਿਹੜੀਆਂ ਮਰਿਆਦਾ ਨੇ, ਇੱਕ ਚੂੜੀਦਾਰ ਪਜਾਮਾ, ਇੱਕ ਬਕਾਇਦਾ ਤੌਰ ਤੇ ਅਕਾਲ ਤਖਤ ਦੀ ਫਸੀਲ ਦੇ ਉੱਤੇ ਜਿਹੜੇ ਇਹਨਾਂ ਨੇ ਉੱਥੇ ਸਾਰੇ ਨਿਹੰਗ ਖੜੇ ਕਰ ਦਿੱਤੇ, ਉਸ ਕੇਸ ਦੇ ਵਿੱਚ ਵੀ ਗੜਗੱਜ ਦੇ ਖਿਲਾਫ ਕਾਰਵਾਈ ਕੀਤੀ ਜਾ ਸਕਦੀ ਹੈ ਜੀ।
ਬਿਲਕੁਲ, ਇਹ ਕਾਫੀ ਹੁਣ ਦੇਖਣਾ ਦਿਲਚਸਪ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਕੀ ਹੁੰਦਾ ਹੈ, ਬਾਬਾ ਹਰਨਾਮ ਸਿੰਘ ਧੁੰਮਾ ਕੀ ਪ੍ਰਤੀਕਿਰਿਆ ਦਿੰਦੇ ਨੇ, ਜਥੇਦਾਰ ਕੀ ਕਾਰਵਾਈ ਕਰਦੇ ਨੇ, ਤੇ ਫਿਰ ਆਪਸ 'ਚ ਟਕਰਾਅ ਵੀ ਇੱਕ ਵਾਰੀ ਫਿਰ ਦੇਖਣ ਨੂੰ ਮਿਲ ਸਕਦਾ ਹੈ। ਭਵਿੱਖ ਦੀ ਬੁੱਕਲ 'ਚ ਹੀ ਅਜੇ ਤੱਕ ਛਿਪਿਆ ਕੀ ਕੁਝ ਹੁੰਦਾ ਹੈ। ਪਰ ਸਭ ਪਿਛਲੇ ਦਿਨੀ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਜਾਪਾਨ ਤੇ ਦੱਖਣੀ ਕੋਰੀਆ ਦੇ ਦੌਰੇ ਤੇ ਸਨ, ਤੇ ਉਸ ਵੇਲੇ ਉਹਨਾਂ ਦੇ ਹੈਲੀਕਾਪਟਰ ਨੂੰ ਲੈ ਕੇ ਕਾਫੀ ਸਵਾਲ ਉੱਠੇ ਕਿ ਮਾਨ ਸਾਹਿਬ ਤਾਂ ਇੱਥੇ ਹੈ ਨਹੀਂ ਤੇ ਉਹਨਾਂ ਦਾ ਹੈਲੀਕਾਪਟਰ ਦੇ ਉੱਤੇ ਕੌਣ ਝੂਟੇ ਲੈ ਰਿਹਾ ਹੈ। ਇਹ ਵਿਵਾਦ ਚੱਲਿਆ ਤੇ ਇਸੇ ਮਾਮਲੇ 'ਚ ਹੁਣ FIR ਵੀ ਦਰਜ ਹੋ ਗਈ ਹੈ। ਕਿਸ ਤਰੀਕੇ ਨਾਲ ਦੇਖ ਰਹੇ ਹੋ ਇਸ ਮਾਮਲੇ ਨੂੰ?
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਅਕਾਲੀ ਜਿਹੜਾ ਹੈਲੀਕਾਪਟਰ ਪੰਜਾਬ ਸਰਕਾਰ ਦਾ, ਉਹਦੀ ਪਹਿਲੀ ਵਾਰੀ ਦੁਰਵਰਤੋਂ ਨਹੀਂ ਹੋਈ।
ਜੀ।
ਜਿਹੜਾ ਸੱਤਾ ਸੀਗਾ ਬਿਕਰਮ ਸਿੰਘ ਮਜੀਠੀਆ ਦਾ, ਨਸ਼ਿਆਂ ਦੀ ਤਸਕਰੀ ਦਾ ਸਾਥੀ, ਪੰਜਾਬ ਸਰਕਾਰ ਦਾ ਹੈਲੀਕਾਪਟਰ ਉਹ ਸਿਰਫ ਚੰਡੀਗੜ੍ਹ ਤੋਂ ਲੈ ਕੇ ਅੰਮ੍ਰਿਤਸਰ ਨਹੀਂ, ਅੰਮ੍ਰਿਤਸਰ ਤੋਂ ਲੈ ਕੇ ਅਹਿਮਦਾਬਾਦ ਤੱਕ ਵੀ ਵਰਤਦਾ ਰਿਹਾ, ਬੰਬੇ ਤੱਕ ਵੀ ਵਰਤਦਾ ਰਿਹਾ। ਉਸ ਹੈਲੀਕਾਪਟਰ ਹੀ ਬੜਾ ਕੁਛ ਹੁੰਦਾ ਰਿਹਾ। ਉਦੋਂ ਤੇ ਕਿਸੇ ਨੂੰ ਯਾਦ ਨਹੀਂ ਆਇਆ, ਅੱਜ ਯਾਦ ਕਿਉਂ ਆਇਆ? ਪਰ ਜਿੱਥੇ ਹੈਲੀਕਾਪਟਰ ਦੀ ਦੁਰਵਰਤੋਂ ਦੀ ਗੱਲ ਆ, ਉਹਦੇ ਵਿੱਚ ਅਸੀਂ ਬਿਲਕੁਲ ਟੋਟਲੀ ਖਿਲਾਫ।
ਜੀ।
ਬਾਹਰ ਦੇ ਬੰਦੇ ਨੂੰ ਹੈਲੀਕਾਪਟਰ ਦੇ ਕੇ ਤੁਸੀਂ ਤੇ ਬੋਝ ਪੰਜਾਬ ਸਰਕਾਰ ਤੇ ਕਿਉਂ ਪਾ ਰਹੇ ਹੋ? ਹਰੀਸ਼ ਰਾਵਤ ਪੰਜਾਬ ਮਾਮਲਿਆਂ ਦੇ ਇੰਚਾਰਜ ਹੁੰਦੇ ਸੀਗੇ ਕਾਂਗਰਸ ਦੇ, ਉਹ ਦੇਹਰਾਦੂਨ ਰਹਿੰਦੇ ਸੀਗੇ। ਉਹਨਾਂ ਨੂੰ ਲੈਣ ਵਾਸਤੇ ਜਿਹੜਾ ਸੀ ਪੰਜਾਬ ਸਰਕਾਰ ਦਾ ਹੈਲੀਕਾਪਟਰ ਜਾਂਦਾ ਸੀ ਤੇ ਪ੍ਰੋਟੋਕੋਲ ਦੇ ਮੁਤਾਬਕ ਹੈਲੀਕਾਪਟਰ ਓਨਾ ਚਿਰ ਨਹੀਂ ਉੱਡ ਸਕਦਾ ਜਿੰਨਾ ਚਿਰ ਤੱਕ ਉਹਦੇ 'ਚ ਮੁੱਖ ਮੰਤਰੀ ਆਪ, ਰਾਜਪਾਲ ਜਾਂ ਪੰਜਾਬ ਸਟੇਟ ਦਾ ਕੋਈ ਮਿਨਿਸਟਰ ਨਾਲ ਨਾ ਹੋਵੇ। ਸੁੱਖੀ ਰੰਧਾਵਾ, ਸੁਖਜਿੰਦਰ ਸਿੰਘ ਰੰਧਾਵਾ ਦੇ ਆਪਣੇ ਸ਼ਬਦ, ਉਹ ਕਹਿੰਦਾ ਵੀ ਜਿੰਨੀ ਵਾਰੀ ਵੀ ਜਾਣਾ ਹੁੰਦਾ ਸੀ, ਲੈ ਕੇ ਆਉਣਾ ਸੀ ਹਰੀਸ਼ ਰਾਵਤ ਨੂੰ, ਤੇ ਮੇਰੀ ਡਿਊਟੀ ਲੱਗਦੀ ਸੀ ਤੇ ਮੈਂ ਹੈਲੀਕਾਪਟਰ ਲੈ ਕੇ ਜਾਂਦਾ ਸੀ, ਉਹਨਾਂ ਨੂੰ ਲੈ ਕੇ ਆਉਂਦਾ ਸੀ, ਛੱਡ ਕੇ ਆਉਂਦਾ ਸੀ। ਇਹਦਾ ਮਤਲਬ ਹੈ ਪ੍ਰੋਟੋਕੋਲ ਦੇ ਮੁਤਾਬਕ ਪੰਜਾਬ ਦੀ ਸਰਕਾਰ ਦੇ ਹੈਲੀਕਾਪਟਰ ਦੇ ਵਿੱਚ ਜਿਹੜਾ ਵਾ ਇੱਕ ਮੰਤਰੀ ਜਾਂ ਮੁੱਖ ਮੰਤਰੀ ਦਾ ਹੋਣਾ ਬਹੁਤ ਜ਼ਰੂਰੀ ਹੈ।
ਜੀ।
ਤੇ ਜੇ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਹੈਲੀਕਾਪਟਰ ਦੀ ਦੁਰਵਰਤੋਂ ਕੀਤੀ ਗਈ ਤੇ ਉਹ ਬਿਲਕੁਲ ਬਲੰਡਰ ਗਲਤੀ ਨਹੀਂ, ਘੋਰ ਘੋਰ ਬੇਅਦਬੀ ਹੈ, ਘੋਰ ਸੱਤਾ ਦੀ ਦੁਰਵਰਤੋਂ ਆ।
ਜੇ ਸਾਡੇ ਪੱਤਰਕਾਰ ਸਾਥੀਆਂ ਨੇ ਕੁਝ ਲਿਖਿਆ ਤਾਂ ਉਹਨਾਂ ਦੇ ਕੋਲ ਕੋਈ ਸਬੂਤ ਉਹ ਤੇ ਲਿਖਿਆ ਨਾ ਉਹਨਾਂ ਨੇ।
ਜੀ।
ਤੁਸੀਂ ਆਰਟੀਆਈ ਤੇ ਦੱਸੋ ਵੀ ਜਿਹੜਾ ਹੈਲੀਕਾਪਟਰ ਸੀ ਇੱਥੇ ਨਹੀਂ ਵਰਤਿਆ ਗਿਆ। ਜੇ ਤੁਹਾਡੇ ਕੋਲੋਂ, ਪੰਜਾਬ ਸਰਕਾਰ ਕੋਲੋਂ ਕੋਈ ਜਾਣਕਾਰੀ ਲੈਣ ਚੱਲਿਓ ਨਾ ਆਰਟੀਆਈ ਤਹਿਤ, ਉਹ ਕਹਿੰਦੇ ਨਹੀਂ ਜੀ, ਇਹ ਪ੍ਰਾਈਵੇਟ ਚੀਜ਼ ਅਸੀਂ ਨਹੀਂ ਦੇ ਸਕਦੇ ਅਸੀਂ, ਸਿਕਿਉਰਿਟੀ ਦਾ ਮਸਲਾ ਜੀ। ਜਿਹੜੀ ਚੀਜ਼ ਬੀਤ ਚੁੱਕੀ ਉੱਤੇ ਸਿਕਿਉਰਿਟੀ ਕਿੱਥੋਂ ਆ ਗਈ ਜੀ? ਕਿਉਂ ਨਹੀਂ ਦਿੰਦੇ? ਵੀ ਤੁਹਾਡੀ ਵੀ ਦਾਲ 'ਚ ਕੁਝ ਕਾਲਾ ਹੈਗਾ ਜਾਂ ਦਾਲ ਹੀ ਕਾਲੀ ਹੈ। ਇਸ ਕਰਕੇ ਜੇ ਉਹ ਜੇ ਦੀ ਇਸ ਕਰਕੇ ਸਾਡੇ ਕੋਲ ਕੋਈ ਸਬੂਤ ਨਹੀਂ ਹੈ ਇਸ ਗੱਲ ਦਾ। ਸਾਡੇ ਪੱਤਰਕਾਰ ਭਾਈਆਂ ਕੋਲ ਜੇ ਸਬੂਤ ਹੈਗਾ ਤੇ ਆਪਣੀ ਜੋ ਬੇਗੁਨਾਹੀ ਦਾ ਸਬੂਤ ਦੇਣ ਵੀ ਸਾਡੇ ਕੋਲ ਸਬੂਤ ਹੈਗੇ ਨੇ। ਪਰ ਅਸੀਂ ਜਿਹੜੀ ਪੱਤਰਕਾਰ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਸਰਕਾਰ ਨੇ, ਉਹਦੀ ਨਿੰਦਾ ਵੀ ਕਰਦੇ ਹਾਂ ਤੇ ਨਾਲ ਸਰਕਾਰ ਨੂੰ ਇੱਕ ਅਪੀਲ ਵੀ ਕਰਦੇ ਹਾਂ ਵੀ ਤੁਸੀਂ ਜਿਹੜਾ ਵਾ ਇਹ ਇਮੀਡੀਏਟਲੀ ਮੁਕੱਦਮਾ ਵਾਪਸ ਲੈ ਕੇ ਤੇ ਆਰਟੀਆਈ ਤਹਿਤ ਜਾਣਕਾਰੀ ਜਾਰੀ ਕਰੋ ਵੀ ਹੈਲੀਕਾਪਟਰ ਮੁੱਖ ਮੰਤਰੀ ਦੀ ਗੈਰ ਹਾਜ਼ਰੀ ਕਿੱਥੇ ਰਿਹਾ, ਕਿਸੇ ਨੇ ਵਰਤਿਆ ਕਿ ਉਹ ਖੜਾ ਰਿਹਾ, ਜੇ ਵਰਤਿਆ ਤੇ ਕੀ ਉਹਦੇ ਚ ਪੰਜਾਬ ਸਰਕਾਰ ਦਾ ਕੋਈ ਮਿਨਿਸਟਰ ਸ਼ਾਮਲ ਸੀਗਾ? ਉੱਦਾਂ ਤੇ ਪਰਮਿਸ਼ਨ ਲੈ ਕੇ ਡੀਜੀਪੀ ਜਿਹੜਾ ਪੁਲਿਸ ਉਹ ਵੀ ਵਰਤ ਲੈਂਦੇ ਨੇ, ਫਿਰ ਗਵਰਨਰ ਵਰਤ ਸਕਦੇ ਨੇ ਉਹਨੂੰ, ਕਿਉਂ ਪੰਜਾਬ ਸਰਕਾਰ ਦਾ ਹੈਲੀਕਾਪਟਰ ਹੋ।
ਜੀ।
ਇਸ ਕਰਕੇ ਜਿਹੜਾ ਮੁਕੱਦਮਾ ਦਰਜ ਕੀਤਾ ਉਹ ਮੈਂ ਸਮਝਦਾ ਬੇਲੋੜਾ ਵਾ, ਉਹ ਨਹੀਂ ਦਰਜ ਕੀਤਾ ਜਾਣਾ। ਤੇ ਉਹਨਾਂ ਨੂੰ ਪੱਤਰਕਾਰਾਂ ਦੇ, ਪੱਤਰਕਾਰ ਤੇ ਜਿਹੜੇ ਹੁੰਦੇ ਉਹ ਸ਼ੀਸ਼ਾ ਹੁੰਦੇ ਨੇ। ਪ੍ਰੈਸ ਜਿਹੜੀ ਉਹ ਸਮਾਜ ਦਾ ਤੇ ਸਰਕਾਰ ਦਾ ਸ਼ੀਸ਼ਾ ਹੁੰਦੀ ਹੈ। ਜੇ ਉਹਨਾਂ ਨੇ ਤੁਹਾਡੇ ਖਿਲਾਫ ਇਹ ਜਾਣਕਾਰੀ ਦਿੱਤੀ ਹੈ ਵੀ ਇਹ ਹੈਲੀਕਾਪਟਰ ਦੀ ਦੁਰਵਰਤੋਂ ਹੁੰਦੀ ਰਹੀ ਹੈ, ਤਾਂ ਉਹਨਾਂ ਕੋਲ ਕੋਈ ਸਬੂਤ ਹੋਣਗੇ ਤੇ ਫਿਰ ਹੀ ਦਿੱਤੀ ਉਹਨਾਂ ਨੇ, ਐਵੇਂ ਕੋਈ ਨਹੀਂ ਦਿੰਦਾ। ਇਸ ਕਰਕੇ ਤੁਸੀਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੋ ਵੀ ਤੁਸੀਂ ਕਿੰਨੇ ਸੱਚੇ ਤੇ ਕਿੰਨੇ ਝੂਠੇ ਹੋ, ਇਹਦੀ ਦੁਰਵਰਤੋਂ ਹੋਈ ਕਿ ਨਹੀਂ ਹੋਈ। ਇਸ ਕਰਕੇ ਅਸੀਂ ਨਿੰਦਾ ਕਰਦੇ ਪਰਚਾ ਦਰਜ ਕਰਨ ਦੀ ਤੇ ਚਾਹੁੰਦੇ ਹਾਂ ਵੀ ਉਹਨਾਂ ਪੱਤਰਕਾਰ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਜੀ ਬਿਲਕੁਲ, ਦੇਖਦੇ ਹਾਂ ਕੀ ਕਰਦੇ ਨੇ। ਪਰਚੇ ਤਾਂ ਅੱਗੇ ਵੀ ਦਰਜ ਕਰ ਦਿੰਦੇ ਨੇ, ਜਿੱਥੇ ਕੋਈ ਆਪਣੀ ਗਲਤੀ ਹੋਵੇ ਫਿਰ ਤਾਂ ਬੰਦਾ ਉੱਤੇ ਨੂੰ ਚੜ੍ਹ ਕੇ ਆਉਂਦਾ ਹੀ ਹੈ। ਬਾਕੀ ਦੇਖੋ ਕੀ ਕਰਦੇ ਆ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, ਮਿਹਰਬਾਨੀ।